ਤੁਸੀਂ ਨਰਿੰਦਰ ਕੌਰ ਭਰਾਜ ਨੂੰ ਡੀ ਬਾਰ ਕਰਤਾ, ਹਰਪਾਲ ਚੀਮਾ ਨੂੰ ਘੇਰ ਲਿਆ, ਮੁੱਖ ਮੰਤਰੀ ਤੱਕ ਵੀ ਇਹ ਗੱਲ ਪਹੁੰਚ ਗਈ।
ਜੀ ਜੀ ਜੀ।
ਵਾਕਿਆ ਦੇ ਵਿੱਚ ਇਹ ਪਲਾਟ ਦਾ ਮਾਮਲਾ ਜਾਂ ਆਮ ਆਦਮੀ ਪਾਰਟੀ ਦੀ ਅੰਦਰਲੀ ਕੋਈ ਪੋਲਿਟਿਕਸ ਹੈ?
ਮੈਡਮ ਭਰਾਜ ਨੇ ਈਓ ਨੂੰ ਕਾਲ ਕਰਕੇ ਕਿਹਾ ਕਿ ਉੱਥੇ ਜਾ ਕੇ ਮੌਕੇ ਤੇ ਕੰਧ ਕੱਢ ਕੇ ਆ। ਜਦੋਂ ਮੈਡਮ ਭਰਾਜ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਜਿਵੇਂ ਮੇਰਾ ਮਨ ਕਰੂਗਾ ਮੈਂ ਉਵੇਂ ਕਰੂੰਗੀ। ਪ੍ਰਧਾਨ ਜੀ ਕਹਿੰਦੇ ਐਵੇਂ ਅਸੀਂ ਕਰ ਨਹੀਂ ਦਿੰਦੇ।
ਹਾਂ
ਕਹਿੰਦੇ ਨਾ ਮੈਂ ਤੁਹਾਡੇ ਤੋਂ ਡਰਦੀ ਹਾਂ, ਨਾ ਮੈਂ ਤੁਹਾਡੇ ਧਰਨਿਆਂ ਤੋਂ ਡਰਦੀ ਹਾਂ, ਜਿਹੜਾ ਕੁਝ ਹੁੰਦਾ ਤੁਹਾਡੇ ਤੋਂ ਕਰ ਲਓ।
ਹਾਂ, ਚਲੋ ਕੀ ਪਤਾ ਹੁਣ ਮੈਡਮ ਤੁਹਾਡੇ ਨਾਲ ਗੱਲਬਾਤ ਕਰ ਲੈਣ, ਮੈਟਰ ਤੁਹਾਡਾ ਸੋਲਵ ਹੋ ਜੇ।
ਗੱਲ ਹੁਣ ਉਹ ਜਨਰਲ ਹਾਊਸ ਹੀ ਹੋਊਗੀ, ਸਾਡੇ ਨਾਲ ਨਹੀਂ ਹੋਊਗੀ। ਗੱਲ ਹੋਊਗੀ ਉਹ ਬਾਹਰ 'ਚ ਹੋਊਗੀ, ਗੱਲ ਹੋਊਗੀ ਜਿੰਨੇ ਬਾਹਰ ਦੇ ਸਾਡੇ ਜਿੰਨੇ ਡਿਸਟ੍ਰਿਕਟ ਕੋਰਟ ਸੰਗਰੂਰ ਦੇ ਐਡਵੋਕੇਟਸ ਨੇ, ਗੱਲ ਸਾਰਿਆਂ ਨਾਲ ਹੋਊਗੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਬੇਨਤੀ ਕਰਦਾ, ਅਗਰ ਜੇ ਪਰਮਾਤਮਾ ਨੇ ਉਹਨਾਂ ਨੂੰ ਮੌਕਾ ਦਿੱਤਾ ਤੇ ਉਹ ਨਿਗਾਹ ਮਾਰਨ, ਇੱਕ ਅੱਧਾ ਕੌਂ ਤਾਂ ਟੰਗਣਾ ਪੈਣਾ ਦੁਬਾਰਾ, ਸਮਝਣ ਵਾਲੇ ਸਮਝ ਜਾਂਦੇ ਨੇ।
ਜੀ ਜੀ। ਨਹੀਂ, ਤੁਹਾਡਾ ਇਹ ਇਸ਼ਾਰਾ ਬੀਬੀ ਜੀ ਕਣੀ ਤਾਂ ਨਹੀਂ, ਭਰਾਜ ਕਣੀ?
ਇਹ ਤਾਂ ਫਿਰ ਹੁਣ ਸਮਝ ਸਕਦੇ ਹੋ ਤੁਸੀਂ।
ਪਰ ਕੀ ਜੇ ਪਿੱਛੇ ਕੋਈ ਹੋਰ ਮਾਸਟਰਮਾਈਂਡ ਹੀ ਨਿਕਲਿਆ ਸਾਰੀ ਗੇਮ ਦਾ, ਕੋਈ ਹੋਰ ਬੰਦੇ ਹੀ ਸੱਜੇ ਖੱਬੇ ਵਾਲੇ ਸਾਰਾ ਕੁਝ ਕਰ ਰਹੇ ਹੁਣ, ਬੀਬੀ ਦੇ ਹੱਥ 'ਚ ਹੀ ਨਾ ਹੋਵੇ ਕੁਝ?
ਸਾਡਾ ਤਾਂ ਸੱਜੇ ਖੱਬੇ ਨਹੀਂ, ਸੱਜੇ ਖੱਬੇ ਵਾਲੇ ਤਾਂ ਫਿਰ ਉਹਨਾਂ ਨੂੰ ਜੇ ਬੀਬੀ ਦੇ ਹੱਥ 'ਚ ਹੈ ਨਹੀਂ ਕੁਛ, ਫਿਰ ਉਹ ਆਪਣਾ ਔਰਾ ਸਹੀ ਰੱਖਣ, ਆਪਣਾ ਲਹਿਜ਼ਾ ਸਹੀ ਰੱਖਣ
ਹੂੰ ਹੂੰ ਹੂੰ
ਤੇ ਟਾਈਮ ਟਪਾਉਣ।
ਪਰ ਜਦੋਂ ਤੁਸੀਂ ਡੀ ਬਾਰ ਕੀਤਾ, ਉਦੋਂ ਬਾਅਦ ਸਾਡੇ ਕੋਲ ਇਹ ਇਨਫੋਰਮੇਸ਼ਨ ਆਉਂਦੀ ਆ ਵੀ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਤੁਹਾਡੇ ਤੱਕ, ਜਾਣੀ ਕਿ ਬਾਰ ਦੇ ਕਈ ਵਕੀਲਾਂ ਤੱਕ ਇਹ ਅਪਰੋਚ ਕੀਤੀ ਵੀ ਹੁਣ ਲੋਟ ਆ ਗਿਆ, ਹੁਣ ਨਰਿੰਦਰ ਕੌਰ ਭਰਾਜ ਦਾ ਪੱਤਾ ਸਾਫ਼ ਕਰ ਦਿਓ ਇੱਥੋਂ।
ਜੀ। ਹੂੰ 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 ਇਸ਼ੂ ਉਦੋਂ ਭਖਦਾ ਹੁੰਦਾ ਹੈ ਜਦੋਂ ਆਪਾਂ ਆਪਣੀ ਬੋਲਬਾਣੀ ਸਹੀ ਨਹੀਂ ਰੱਖਦੇ। ਮੈਡਮ ਭਰਾਜ ਇੰਨੀ ਗੱਲ ਕਹਿਣਗੇ, ਪ੍ਰਧਾਨ ਜੀ ਕੋਈ ਗੱਲ ਹੀ ਹੈ ਨਹੀਂ, ਤੁਹਾਡਾ ਫੋਨ ਆ ਗਿਆ, ਇੱਥੋਂ ਤੱਕ ਮਸਲਾ ਸਰ ਇਹ ਜਾਣਾ ਹੀ ਨਹੀਂ ਸੀ ਰਤਨ ਜੀ।
ਪਰ ਹੁਣ ਕਹਿੰਦੇ ਵੀ ਵਕੀਲਾਂ ਨੂੰ ਵੀ ਇਹ ਦਿਖਾ ਦਿੱਤਾ ਗਿਆ ਵੀ ਇਹਨੂੰ ਵੱਡੇ ਤੋਂ ਵੱਡਾ ਹਾਈਲਾਈਟ ਕਰੋ ਤੇ ਇਹਨਾਂ ਦੀ ਟਿਕਟ ਅਸੀਂ ਕਟਾਉਣੀ ਹੈ, ਜਾਂ ਉਸ ਹਿਸਾਬ ਦੇ ਨਾਲ ਮਤਲਬ।
ਨਹੀਂ, ਹਾਂ ਹਾਂ
ਤੇ ਹੁਣ ਫਿਰ ਜਿਹੜਾ ਤੁਹਾਡਾ ਡੀ ਬਾਰ ਵਾਲਾ ਫੈਸਲਾ ਗਾ, ਇਹ ਵੀ ਉੱਥੀ ਹੈ, ਪਲਾਟ ਵਾਲਾ ਵੀ ਤੁਹਾਡਾ ਹਜੇ ਕੁਝ ਨਿਬੜਿਆ ਨਹੀਂ।
ਜੀ, ਉੱਥੇ ਹੀ ਹੈ ਜੀ, ਉੱਥੇ ਹੀ ਹੈ ਜੀ, ਡੈਫੀਨਿਟਲੀ।
ਇਹ ਫਿਰ ਗੱਲ ਹੁਣ ਨਿਬੜੂ ਕਿਵੇਂ, ਕਿ ਬਸ ਇਹ ਇਦਾਂ ਹੀ ਚਲੀ ਜਾਣੀ ਆ ਵੀ? ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ। ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ ਤਾਂ ਸੰਗਰੂਰ ਜ਼ਿਲ੍ਹਾ ਕਾਫੀ ਹਾਈਲਾਈਟ ਰਿਹਾ, ਕਿਉਂਕਿ ਸੰਗਰੂਰ ਜ਼ਿਲ੍ਹੇ ਤੋਂ ਹੀ ਪੰਜਾਬ ਦੇ ਚੀਫ ਮਿਨਿਸਟਰ, ਪੰਜਾਬ ਦੇ ਵਿੱਤ ਮੰਤਰੀ ਤੇ ਪੰਜਾਬ ਦੇ ਵੱਡੇ ਮਿਨਿਸਟਰ ਜਿਹੜੇ ਹੁਣ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹ ਇੱਥੋਂ ਆਉਂਦੇ ਨੇ। ਪਰ ਚਰਚਾ ਖਾਸ ਕਰਕੇ ਰਹੀ ਸੰਗਰੂਰ ਹਲਕੇ ਦੀ। ਇੱਥੋਂ ਬੀਬੀ ਨਰਿੰਦਰ ਕੌਰ ਭਰਾਜ ਉਹ MLA ਬਣਦੇ ਨੇ ਤੇ ਉਹਨਾਂ ਬਾਰੇ ਇਹ ਵੀ ਆ ਵੀ ਉਹ ਸਕੂਟਰੀ ਦੇ ਉੱਤੇ ਜਾ ਕੇ ਆਪਦਾ ਨੋਮੀਨੇਸ਼ਨ ਫਾਈਲ ਕੀਤਾ ਉਹਨਾਂ ਨੇ। ਪਹਿਲਾਂ ਜਦੋਂ ਕੋਈ ਵੀ ਪਿੰਡਾਂ ਦੇ ਵਿੱਚ ਬੂਥ ਨਹੀਂ ਲਾਉਂਦਾ ਸੀ ਆਮ ਆਦਮੀ ਪਾਰਟੀ ਦਾ, ਉੱਥੋਂ ਉਹ ਚਰਚਾ ਦੇ ਵਿੱਚ ਆਉਂਦੇ ਆ ਤੇ ਹਿਸਟਰੀ ਸਾਰਿਆਂ ਦੇ ਸਾਹਮਣੇ ਹੀ ਆ। ਪਰ ਇਸ ਸਰਕਾਰ ਦੇ ਵਿੱਚ ਬੀਬੀ ਨਰਿੰਦਰ ਕੌਰ ਭਰਾਜ ਤੇ ਸੰਗਰੂਰ ਹਲਕਾ ਉਦੋਂ ਚਰਚਾ 'ਚ ਆਇਆ ਜਦੋਂ ਟਰੱਕ ਯੂਨੀਅਨ ਦਾ ਇੱਕ ਮਾਮਲਾ ਸਾਹਮਣੇ ਆਉਂਦਾ ਹੈਗਾ ਤੇ 55 ਲੱਖ ਰੁਪਏ ਦੀ ਗੱਲ ਆਉਂਦੀ ਹੈ।
ਤੇ ਉਸ ਤੋਂ ਬਾਅਦ ਬੀਬੀ ਨਰਿੰਦਰ ਕੌਰ ਭਰਾਜ ਨੇ ਕਾਫੀ ਆਪਣੇ ਪੱਖ ਦਿੱਤੇ। ਪਰ ਹੁਣ ਜਿਹੜਾ ਨਵਾਂ ਪੇਚਾ ਪਿਆ ਉਹਨਾਂ ਦਾ ਵਕੀਲਾਂ ਦੇ ਨਾਲ, ਉਹ ਵਕੀਲ ਵੀ ਨੇ, ਉਹਨਾਂ ਨੂੰ ਡੀਬਾਰ ਵੀ ਕੀਤਾ ਗਿਆ ਗਾ। ਇਹ ਸਾਰਾ ਵਿਸ਼ਾ ਕੀ ਆ ਤੇ ਹਰੇ ਤੱਕ ਜਦੋਂ ਤੱਕ ਅਸੀਂ ਇਹ ਇੰਟਰਵਿਊ ਰਿਕਾਰਡ ਕਰ ਰਹੇ ਹਾਂ 25 ਤਰੀਕ ਬਾਅਦ ਦੁਪਹਿਰ 2 ਵਜੇ ਤੱਕ, ਹਜੇ ਤੱਕ ਬੀਬੀ ਨਰਿੰਦਰ ਕੌਰ ਭਰਾਜ ਦਾ ਕੋਈ ਵੀ ਪੱਖ ਇਹਦੇ ਤੇ ਸਾਹਮਣੇ ਨਹੀਂ ਆਇਆ। ਅਸੀਂ ਵੀ ਲਗਾਤਾਰ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਨਾਲ ਐਡਵੋਕੇਟ ਸਿਮਰ ਨੇ, ਉਹਨਾਂ ਤੋਂ ਅਸੀਂ ਸਮਝਾਂਗੇ ਡਿਟੇਲ ਵੀ ਇਹ ਵਾਕਿਆ ਦੇ ਵਿੱਚ ਪਲਾਟ ਦਾ ਰੌਲਾ ਜਾਂ ਫਿਰ ਕੋਈ ਵਾਕਿਆ ਦੇ ਵਿੱਚ ਇੱਕ ਅਜਿਹਾ ਰੌਲਾ ਗਾ ਜਿਹੜਾ ਬਾਰ ਕੌਂਸਲ ਦੇ ਨਾਲ ਉਹਨਾਂ ਨੂੰ ਮੱਥਾ ਲਾਉਣਾ ਪੈ ਗਿਆ, ਜਾਂ ਉਹਨਾਂ ਨੂੰ ਇਹ ਸਮਝ ਨਹੀਂ ਸੀ ਵੀ ਮੈਨੂੰ ਡੀਬਾਰ ਕਰ ਦਿੱਤਾ ਜਾਊ, ਜਾਂ ਇਹਦੇ ਪਿੱਛੇ ਆਮ ਆਦਮੀ ਪਾਰਟੀ ਦੀ ਇੱਕ ਪੋਲੀਟੀਕਲ ਗੇਮ ਹੈ। ਸਿਮਰ ਜੀ, ਸਵਾਗਤ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਬਹੁਤ ਵਧੀਆ, ਤੁਹਾਡਾ ਧੰਨਵਾਦ ਸਾਡੇ ਕੋਲ ਆਏ ਹੋ ਤੁਸੀਂ ਤੇ ਪੂਰੀ ਬਾਰ ਐਸੋਸੀਏਸ਼ਨ ਵੱਲੋਂ ਇਨਕਲੂਡਿੰਗ ਪ੍ਰਧਾਨ ਜੀ ਵੱਲੋਂ ਤੇ ਤੁਹਾਡਾ ਸਾਡੇ ਕੋਲ ਆਉਣ ਤੇ ਬਹੁਤ ਨਿੱਘਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਨੂੰ ਆਖਦੇ ਹਾਂ ਸਰ।
ਠੀਕ ਠਾਕ ਹੋ ਜੀ? ਜੀ। ਜੀ, ਧੰਨਵਾਦ ਜੀ। ਸਿਮਰ ਜੀ, ਸਭ ਤੋਂ ਪਹਿਲਾਂ ਹੀ ਸਪਸ਼ਟ ਜਿਹਾ ਇਹ ਸਵਾਲ ਆ ਵੀ ਪਲਾਟ ਦਾ ਮਾਮਲਾ ਸਾਹਮਣੇ ਆ ਗਿਆ, ਤੁਸੀਂ ਨਰਿੰਦਰ ਕੌਰ ਭਰਾਜ ਨੂੰ ਡੀ ਬਾਰ ਕਰਤਾ, ਹਰਪਾਲ ਚੀਮਾ ਨੂੰ ਘੇਰ ਲਿਆ, ਮੁੱਖ ਮੰਤਰੀ ਤੱਕ ਵੀ ਇਹ ਗੱਲ ਪਹੁੰਚ ਗਈ।
ਜੀ।
ਵਾਕਿਆ ਦੇ ਵਿੱਚ ਇਹ ਪਲਾਟ ਦਾ ਮਾਮਲਾ ਜਾਂ ਆਮ ਆਦਮੀ ਪਾਰਟੀ ਦੀ ਅੰਦਰਲੀ ਕੋਈ ਪੋਲਿਟਿਕਸ ਹੈ?
ਮਾਮਲਾ ਤਾਂ ਸਰ ਇਹ ਪਲਾਟ ਦਾ ਹੀ ਹੈ ਜੀ। ਪਲਾਟ ਦਾ ਮਾਮਲਾ ਇੰਨਾ ਜ਼ਿਆਦਾ ਅਗਰੈਸਿਵ ਜਿਹੜੀ ਸ਼ਬਦਾਵਲੀ ਵਰਤੀ ਮੈਡਮ ਨਰਿੰਦਰ ਕੌਰ ਭਰਾਜ ਨੇ, ਜਿਹੜੀ ਮੌਜੂਦਾ MLA ਆ, ਪਹਿਲਾਂ ਸਾਡੇ ਬਾਰ ਦੇ ਮੈਂਬਰ ਵੀ ਸੀਗੇ ਉਹ, ਪਰ ਹੁਣ ਅਸੀਂ ਉਹਨਾਂ ਨੂੰ ਡੀਬਾਰ ਕੀਤਾ ਹੋਇਆ।
ਜੀ ਜੀ ਜੀ।
ਇਹ ਮੁੱਦਾ ਜੇ ਆਪਾਂ ਗੱਲ ਕਰੀਏ ਮੁੱਦੇ ਦਾ ਸਿੱਧਾ ਸਿੱਧਾ ਰਾਬਤਾ ਜਾਂ ਕੰਸਰਨ ਲਾ ਲਓ, ਉਹ ਮੈਡਮ ਨਰਿੰਦਰ ਕੌਰ ਭਰਾਜ ਨਾਲ ਹੈ ਜੀ।
ਜੀ ਜੀ।
ਜੇ ਅਸੀਂ ਗੱਲ ਕਰੀਏ ਪਲਾਟ ਦੀ, ਵਾਕਈ ਪਲਾਟ ਦਾ ਹੀ ਇਸ਼ੂ ਸੀਗਾ, ਬਟ ਇਹ ਪਲਾਟ ਦਾ ਇਸ਼ੂ ਐਡਾ ਵੱਡਾ ਕ੍ਰੀਏਟ ਹੋਇਆ ਕਿ ਇਹਦੇ ਵਿੱਚ ਆਪ ਇਨਵੋਲਵ ਹੋ ਕੇ ਮੈਡਮ ਭਰਾਜ, ਤੇ ਇੱਥੋਂ ਤਾਂ ਹੁਣ ਐ ਲੱਗਦਾ ਹੈ ਕਿ ਇਹ ਇੱਕ ਮਤਲਬ ਵੱਡੀ ਸਿਆਸਤ ਸੰਗਰੂਰ ਦੀ ਨੂੰ ਬਦਲਣ ਨੂੰ ਫਿਰਦੇ ਆ, ਜਾਂ ਇਹਨਾਂ ਦਾ ਇੰਨਾ ਹੀ ਵਿਰੋਧ ਹੈ ਆਪਣੀ ਪਾਰਟੀ 'ਚ ਹੀ, ਇਹ ਭੂਮਿਕਾ ਨਿਭਾਉਂਦੇ ਆ ਕਿ ਭਾਈ ਮੈਂ ਜਿਵੇਂ ਇੱਕ ਪੰਜਾਬੀ ਦੀ ਕਹਾਵਤ ਹੈ, ਨਾ ਅਸੀਂ ਖੇਡੀਏ ਨਾ ਖੇਡਣ ਦਈਏ, ਕਿ ਅਸੀਂ ਇੱਥੋਂ ਵਾਲਾ ਸਿਸਟਮ ਆਮ ਆਦਮੀ ਪਾਰਟੀ ਦਾ ਬੇਸਿਕਲੀ ਸੰਗਰੂਰ ਦਾ ਇੰਨਾ ਖਰਾਬ ਕਰ ਦਈਏ, ਅਗਰ ਟਿਕਟ ਮੈਨੂੰ ਨਾ ਮਿਲੇ ਤੇ ਜੇ ਕੋਈ ਹੋਰ ਨੂੰ ਵੀ ਮਿਲੇ ਤੇ ਉਹ ਜਿੱਤ ਨਾ ਸਕੇ।
ਹਾਂ, ਹੂੰ, ਹਾਂ ਹਾਂ, ਹਾਂ, ਹੂੰ, ਹਾਂ।
ਇਹ ਮੁੱਦਾ ਇੱਥੋਂ ਤੱਕ ਪਹੁੰਚ ਗਿਆ ਜੀ।
ਪਰ ਇੱਕ ਅੰਦਰਲੀ ਗੱਲ ਸਾਡੇ ਕੋਲ ਇਹ ਵੀ ਆ ਰਹੀ ਆ ਵੀ ਇਹ ਸਾਰੀ ਗੇਮ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਹੀ ਦੋ ਤਿੰਨ ਵੱਡੇ ਲੀਡਰ ਨੇ, ਕੁਝ ਕੁ ਮੁੱਖ ਮੰਤਰੀ ਦੇ ਨਾਲ ਦੇ ਤੇ ਕੁਝ ਕੁ ਇੱਕ ਦੋ ਬੰਦੇ ਹੋਰ। ਇਹ ਗੱਲ ਸਹੀ ਹੈ?
ਇਹਦੇ ਵਿੱਚ ਮੈਂ ਤੁਹਾਨੂੰ ਇਹਦਾ ਕੋਈ ਸਪਸ਼ਟੀਕਰਨ ਨਹੀਂ ਦੇ ਸਕਦਾ, ਕਿਉਂਕਿ ਨਾ ਤਾਂ ਇਸ ਤੁਹਾਡੇ ਇਸ ਬਿਆਨ ਤੇ ਮੈਂ ਕੋਈ ਇਨਕੁਆਇਰਡ ਕੀਤਾ ਜੀ, ਬਟ ਜੇ ਓਵਰਆਲ ਸਿਨੈਰੀਓ ਦੀ ਗੱਲ ਕਰੀਏ ਆਪਾਂ ਆਬਜ਼ਰਵ ਕਰ ਸਕਦੇ ਹਾਂ ਕਿ ਭਾਈ ਇਹ ਗੱਲ ਬਿਲਕੁਲ ਸੱਚ ਹੈ ਜਿਹੜੀ ਤੁਸੀਂ ਕਹਿੰਦੇ ਹੋ।
ਹਾਂ, ਹੂੰ ਹੂੰ। ਨਹੀਂ, ਫਿਰ ਉਹਦੇ 'ਚ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿਹੜਾ ਤੁਹਾਡਾ ਪੇਸ਼ਾ ਹੈਗਾ ਜਾਂ ਤੁਹਾਡੀ ਸਾਰੀ ਬਾਰ ਐਸੋਸੀਏਸ਼ਨ ਆ, ਉਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਤਾਂ ਨਹੀਂ ਖੜੀ ਆਉਂਦੀ?
ਜੀ
ਕਿਉਂਕਿ ਤੁਹਾਡੀ ਬਾਰ ਐਸੋਸੀਏਸ਼ਨ ਦੇ ਵਿੱਚੋਂ ਜਿਹੜਾ ਹਿੱਸਾ ਆਮ ਆਦਮੀ ਪਾਰਟੀ ਕਣੀ ਭੁਗਤਦਾ ਜਾਂ ਖਾਸ ਕਰਕੇ ਹਰਪਾਲ ਚੀਮਾ ਕਣੀ ਜਾਂ ਕੁਛ ਕੁ ਜਿਹੜੇ ਅਮਨ ਅਰੋੜਾ ਦੇ ਨਜ਼ਦੀਕੀ ਹੋਣਗੇ ਜਾਂ ਮੁੱਖ ਮੰਤਰੀ ਦੇ ਨਜ਼ਦੀਕੀ ਹੋਣਗੇ, ਵੀ ਉਹ ਇੱਕ ਲੜਕੀ ਨੂੰ ਜਾਂ ਵਿਧਾਇਕਾਂ ਨੂੰ ਸਿੱਟ ਰਹੇ ਨੇ ਤੇ ਕਿਸੇ ਹੋਰ ਨੂੰ ਚੜਾ ਰਹੇ ਨੇ, ਕੁਝ ਇਹੇ ਜੀ ਪੋਲਿਟਿਕਸ?
ਜੀ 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 ਜੀ, ਨਹੀਂ, ਇਹੋ ਜੀ ਕੋਈ ਪੋਲਿਟਿਕਸ ਨਹੀਂ। ਮੈਂ ਤੁਹਾਨੂੰ ਵਿਸਤਾਰ ਨਾਲ ਦੱਸਦਾ ਰਤਨ ਜੀ, ਇਹ ਮਸਲਾ ਇਸ਼ੂ ਬਹੁਤ ਛੋਟਾ ਸੀਗਾ, ਇਹਨੂੰ ਸੈਟਲ ਜਿਹੜੀ ਇਹਦੀ ਐਮੀਕੇਬਲੀ ਸੈਟਲ ਹੋ ਸਕਦਾ ਸੀਗਾ ਜੀ।
ਹਾਂ ਠੀਕ ਹੈ, ਹਾਂ
ਇਹਦੀ ਮਤਲਬ ਇੱਕ ਪੰਜਾਬੀ 'ਚ ਗੱਲ ਕਰਦੇ ਹਾਂ ਕਿ ਪੰਚਾਇਤ ਤੌਰ ਤੇ ਇਹ ਮਸਲਾ ਸੈਟਲ ਹੋ ਸਕਦਾ ਸੀਗਾ। ਮੁੱਦਾ ਕਦੋਂ ਭਖਿਆ ਮੈਂ ਤੁਹਾਨੂੰ ਦੱਸਦਾ। ਮੈਂ ਖੁਦ 18 ਤਰੀਕ ਨੂੰ ਮੈਂ ਖੁਦ ਵਿਜ਼ਿਟ ਕੀਤਾ ਜਿੱਥੇ ਦੀਵਾਰ ਬਣਦੀ ਸੀਗੀ ਇਹ।
ਹੂੰ ਹੂੰ
ਉੱਥੇ ਜਿਹੜੇ ਆਮ ਪਬਲਿਕ ਸੀਗੀ, ਜਿਹੜੇ ਮਹੱਲੇ ਵਾਲੇ ਸੀਗੇ, ਉਹਨਾਂ ਨੂੰ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਵੀ ਅਸੀਂ ਸੁਣੇ ਇਸ਼ੂ ਕੀ ਨੇ, ਅਸੀਂ ਆਪਣੇ ਵੀ ਦੱਸੇ।
ਹਾਂ
ਅਸੀਂ 90% ਉਹਨਾਂ ਨੂੰ ਕਨਵਿੰਸ ਕਰ ਲਿਆ ਸੀਗਾ ਕਿ ਆਪਾਂ ਟੇਬਲ ਟਾਕ ਤੇ ਆ ਜਾਂਦੇ ਹਾਂ। ਉਹ ਸਾਡੇ ਨਾਲ ਸਹਿਮਤ ਸੀ ਵੀ ਸੀਗੇ।
ਹੂੰ
ਮੁੱਦਾ ਉਦੋਂ ਭਖਦਾ ਹੈ ਕਿ ਜਦੋਂ ਸਾਨੂੰ ਤਾਂ ਕਹਿੰਦੇ ਉਹ ਅਸੀਂ ਟੇਬਲ ਟਾਕ ਤੇ ਆ ਜਾਂਦੇ ਹਾਂ, ਸ਼ਾਮ ਨੂੰ 4 ਵਜੇ ਈਓ ਕਮੇਟੀ ਤੋਂ ਪਤਾ ਲੱਗਦਾ ਹੈ ਕਿ ਮੈਡਮ ਭਰਾਜ ਨੇ ਈਓ ਨੂੰ ਕਾਲ ਕਰਕੇ ਕਿਹਾ ਕਿ ਉੱਥੇ ਜਾ ਕੇ ਮੌਕੇ ਤੇ ਕੰਧ ਕੱਢ ਕੇ ਆ।
ਹੂੰ ਹੂੰ
ਉਸ ਤੋਂ ਪਹਿਲਾਂ ਇੱਕ ਵਕੀਲ ਸਾਹਿਬ ਦਾ ਮਸਲਾ ਤੇ ਇੱਕ ਉਹਨਾਂ ਦੇ ਮਹੱਲੇ ਨਾਲ ਸੀਗਾ, ਮੈਡਮ ਭਰਾਜ ਉੱਥੇ ਇਨਵੋਲਵ ਨਹੀਂ ਸੀਗੇ ਬਹੁਤਾ ਜ਼ਿਆਦਾ।
ਹੂੰ
ਪ੍ਰਧਾਨ ਜੀ ਨੇ ਟਾਈਮ ਮੰਗਦੇ ਸੀ ਮੈਡਮ ਤੋਂ, ਮੈਡਮ ਨੇ ਕੋਈ ਵੀ ਪ੍ਰਧਾਨ ਜੀ ਨੂੰ ਟਾਈਮ ਦਿੱਤਾ ਮਿਲਣ ਦਾ। ਪਹਿਲਾਂ ਕਹਿੰਦੇ ਸੀ ਅਸੀਂ ਰਾਜਸਥਾਨ ਗਏ ਹਾਂ, ਸਾਲਾਸਰ ਮੱਥਾ ਟੇਕਣ ਗਏ ਹਾਂ, ਉਸ ਤੋਂ ਬਾਅਦ ਮੈਂ ਆ ਕੇ ਹੱਲ ਕਰਦੀ ਹਾਂ। ਜਿਵੇਂ ਮੈਟਰ ਲਿੰਗਰ ਔਨ ਕਰੀਦਾ ਹੁੰਦਾ ਆਪਾਂ, ਕਿ ਜਿਵੇਂ ਬੰਦੇ ਨੂੰ ਐਵੇਂ ਨਹੀਂ ਕਹੀਦਾ ਹੁੰਦਾ, ਟਾਲਿਆ ਜਾਂਦਾ ਕਿ ਭਾਈ ਕੋਈ ਨਹੀਂ ਅਸੀਂ ਕਰਦੇ ਹਾਂ ਕਰਦੇ ਹਾਂ।
ਠੀਕ ਹੈ,
ਜਦੋਂ ਪ੍ਰਧਾਨ ਜੀ ਨੂੰ ਪਤਾ ਲੱਗਿਆ ਕਿ ਭਾਈ ਉੱਥੇ ਮੌਕੇ ਤੇ ਜਾ ਕੇ ਉਹ ਕੰਧ ਕੱਢ ਰਿਹਾ ਹੈ, ਪ੍ਰਧਾਨ ਜੀ ਨੇ ਸਾਡੇ ਉੱਥੇ ਵਕੀਲ ਸਾਹਿਬ ਜਤਿੰਦਰ ਵੀਰ ਜੀ ਨੇ ਜਦੋਂ ਪ੍ਰਧਾਨ ਜੀ ਨੂੰ ਐਪਲੀਕੇਸ਼ਨ ਦਿੱਤੀ ਕਿ ਮੌਕੇ ਤੇ ਕੰਧ ਕੱਢ ਰਹੇ ਨੇ ਤੇ ਇਹਨੂੰ ਆਪਾਂ ਇੱਕ ਵਾਰੀ ਸਟ੍ਰਾਈਕ, ਜਿਹੜੀ ਬਾਰ ਦੇ ਵਕੀਲਾਂ ਦੀ ਮੁੱਖ ਜਿਹੜਾ ਵੀ ਕੁਝ ਹੁੰਦਾ ਇਸ਼ੂ, ਉੱਥੇ ਸਟ੍ਰਾਈਕ ਤੇ ਜਾਂਦੇ ਨੇ ਉਹ।
ਹੂੰ ਹੂੰ
ਉੱਥੇ ਸਟ੍ਰਾਈਕ ਦੀ ਕਾਲ ਕਰਨ ਲਈ ਕਿਹਾ, ਪ੍ਰਧਾਨ ਜੀ ਨੇ ਕਿਹਾ ਕੋਈ ਵੱਡਾ ਇਸ਼ੂ ਨਹੀਂ ਹੈ, ਤਾਂ ਸਿੰਪਲ ਜਿਹਾ ਇਸ਼ੂ ਤੇ ਆਪਾਂ ਸਟ੍ਰਾਈਕ ਕਿਉਂ ਕਰਨੀ ਹੈ, ਆਪਾਂ ਮੈਡਮ ਨੂੰ ਗੱਲ ਕਰ ਲੈਂਦੇ ਹਾਂ।
ਠੀਕ ਹੈ।
ਜਦੋਂ ਮੈਡਮ ਭਰਾਜ ਨੂੰ ਫੋਨ ਕੀਤਾ, ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਸੀ, ਉਹ ਪਹਿਲਾਂ ਕਹਿੰਦੇ ਕਿ ਮਸਲਾ ਵਕੀਲ ਦਾ ਹੈ ਹੀ ਨਹੀਂ, ਕਿ ਵਕੀਲ ਕਿਹੜਾ ਉਹ ਦੱਸੋ।
ਹੂੰ ਹੂੰ
ਉਹ ਪ੍ਰਧਾਨ ਜੀ ਕਹਿੰਦੇ ਜਤਿੰਦਰਵੀਰ ਸਿੰਘ ਵਕੀਲ ਸਾਹਿਬ ਨੇ, ਉਹਨਾਂ ਦਾ ਪਲਾਟ ਹੈ ਇਹ, ਤੁਸੀਂ ਇੰਟਰਫੇਅਰ ਨਾ ਕਰੋ, ਇਹ ਤਾਂ ਐਮੀਕੇਬਲੀ ਸੈਟਲ ਹੋ ਜਾਊਗਾ।
ਫੋਨ ਸਪੀਕਰ ਤੇ ਸੀ
ਫੋਨ ਸਪੀਕਰ ਤੇ ਸੀਗੇ ਤੇ 24-25 ਵਕੀਲ ਸਾਹਿਬ ਪ੍ਰਧਾਨ ਜੀ ਦੇ ਆਲੇ ਦੁਆਲੇ ਸੀਗੇ, ਭਰਾਜ ਮੈਡਮ ਦੀ ਗੱਲਬਾਤ ਸੁਣਦੇ ਸੀਗੇ।
ਇਹ ਇੱਥੋਂ ਦੀ ਗੱਲ ਹੈ?
ਇਹ ਡਿਸਟ੍ਰਿਕਟ ਕੋਰਟ ਸੰਗਰੂਰ ਦੀ ਗੱਲ ਹੈ ਸਰ ਇਹ।
ਹੂੰ ਠੀਕ ਹੈ।
ਜਦੋਂ ਪ੍ਰਧਾਨ ਜੀ ਨੇ ਕਿਹਾ ਕਿ ਸਰ ਮੈਡਮ ਤੁਸੀਂ ਇਦਾਂ ਕਿਉਂ ਕਰਦੇ ਹੋ, ਸਾਨੂੰ ਮਿਲਣ ਦੇ ਬਜਾਏ ਤੁਸੀਂ ਈਓ ਨੂੰ ਫੋਨ ਕਰਕੇ ਉੱਥੇ ਕੰਧ ਕੱਢਣ ਨੂੰ ਕਹਿ ਰਹੇ ਹੋ।
ਹੂੰ ਹੂੰ
ਉਹ ਕਹਿੰਦੇ ਜੀ ਜਿਵੇਂ ਮੇਰਾ ਮਨ ਕਰੂਗਾ ਮੈਂ ਉਵੇਂ ਕਰੂੰਗੀ। ਪ੍ਰਧਾਨ ਜੀ ਕਹਿੰਦੇ ਐਵੇਂ ਅਸੀਂ ਕਰ ਨਹੀਂ ਦਿੰਦੇ, ਫਿਰ ਅਸੀਂ ਤੁਹਾਡੇ ਖਿਲਾਫ ਮੁਜ਼ਾਹਰੇ ਕਰਾਂਗੇ, ਤੁਹਾਡੇ ਖਿਲਾਫ ਅਸੀਂ ਪ੍ਰੋਟੈਸਟ ਕਰਾਂਗੇ, ਧਰਨੇ ਲਾਵਾਂਗੇ ਕਿ ਮੈਂ ਵੀ ਇੱਕ ਚੁਣਿਆ ਹੋਇਆ।
ਹੂੰ ਹੂੰ ਠੀਕ ਹੈ, ਹਾਂ
ਕਹਿੰਦੇ ਨਾ ਮੈਂ ਤੁਹਾਡੇ ਤੋਂ ਡਰਦੀ ਹਾਂ, ਨਾ ਮੈਂ ਤੁਹਾਡੇ ਧਰਨਿਆਂ ਤੋਂ ਡਰਦੀ ਹਾਂ, ਜਿਹੜਾ ਕੁਝ ਹੁੰਦਾ ਤੁਹਾਡੇ ਤੋਂ ਕਰ ਲਓ।
ਹਾਂ,
ਇਹ ਮੁੱਦਾ ਉਦੋਂ ਭਖਿਆ
ਉਹ ਭੁੱਲ ਗਏ ਵੀ ਮੈਂ ਵੀ ਹਾਂ
ਬਾਰ ਮੈਂਬਰਾਂ, ਉਹ ਭੁੱਲ ਗਏ ਕਿ ਇੱਕ ਖੁਦ ਬਾਰ ਮੈਂਬਰ ਹੋਣ ਦੀ ਵਿੱਚ ਅਸੀਂ ਇੱਕ ਬਾਰ ਦਾ ਜਿਹੜਾ ਮੁਖੀ ਹੁੰਦਾ ਪ੍ਰੈਜ਼ੀਡੈਂਟ, ਅਸੀਂ ਉਹਦੇ ਨਾਲ ਗੱਲ ਕਰ ਰਹੇ ਹਾਂ।
ਹਾਂ
ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਗਰਜ ਸੀਗਾ ਬਾਰ ਦੇ ਰਿਲੇਟਡ ਜਾਂ ਬਾਰ ਦੇ ਪ੍ਰਧਾਨ ਦੇ ਰਿਲੇਟਡ, ਜਾਂ ਪ੍ਰੈਸ਼ਰ ਹੀ ਇੰਨਾ ਸੀ ਉਹਨਾਂ ਤੇ ਕਿ ਭਾਈ ਉੱਥੇ ਉਹ ਜਾਂ ਤਾਂ ਫਿਰ ਕਬਜ਼ਾ ਕਰਨ ਨੂੰ ਫਿਰਦੇ ਹੋਣੇ ਉਹ।
ਕਬਜ਼ੇ ਦੀ ਮਨੋਰਥ ਨਾਲ ਉਸੇ ਕੰਧ ਕੱਢਦੇ ਹੋਣੇ, ਅਸੀਂ ਤਾਂ ਇਹੀ ਕਹਾਂਗੇ ਜੀ ਬਈ, ਕਿਉਂਕਿ ਜੇ ਮਾਮਲਾ ਛੋਟੇ ਨੂੰ ਇੰਨੀ ਹਾਈਪ ਦੇ ਦਾਂਗੇ, ਜੇ ਛੋਟੇ ਜਿਹੇ ਮਾਮਲੇ ਨੂੰ ਆਪਾਂ ਇੰਨੀ ਇੰਪੋਰਟੈਂਸ ਦੇ ਦਾਂਗੇ, ਮਾਮਲੇ ਤਾਂ ਹੋਰ ਵੀ ਬਹੁਤ ਨੇ ਸਰ।
ਪਰ ਜਦੋਂ ਤੁਸੀਂ ਡੀ ਬਾਰ ਕੀਤਾ, ਉਦੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ ਵੀ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਤੁਹਾਡੇ ਤੱਕ, ਜਾਣੀ ਕਿ ਬਾਰ ਦੇ ਕਈ ਵਕੀਲਾਂ ਤੱਕ ਇਹ ਅਪਰੋਚ ਕੀਤੀ ਵੀ ਹੁਣ ਲੋਟ ਆ ਗਿਆ, ਹੁਣ ਨਰਿੰਦਰ ਕੌਰ ਭਰਾਜ ਦਾ ਪੱਤਾ ਸਾਫ਼ ਕਰ ਦਿਓ ਇੱਥੋਂ।
ਜੀ, ਹੂੰ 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 ਨਹੀਂ, ਇਹੋ ਜਿਹੀ ਸਰ ਕੋਈ ਗੱਲ ਨਹੀਂ ਹੈਗੀ। ਕਲੀਅਰ ਕੱਟ ਦੱਸਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਪੱਤਾ ਸਾਫ਼ ਕਰਨ ਵਾਲੀ ਗੱਲ ਹੈ।
ਹੂੰ
ਇਹ ਜਦੋਂ ਇਸ਼ੂ ਉਦੋਂ ਭਖਦਾ ਹੁੰਦਾ ਹੈ ਜਦੋਂ ਆਪਾਂ ਆਪਣੀ ਬੋਲਬਾਣੀ ਸਹੀ ਨਹੀਂ ਰੱਖਦੇ।
ਹੂੰ ਹੂੰ
ਕੋਈ ਵੀ ਮੁੱਦਾ ਉਦੋਂ ਭਖਦਾ ਹੁੰਦਾ ਹੈ ਜਦੋਂ ਆਪਾਂ ਆਪਣੇ ਆਪ ਤੋਂ ਬਾਹਰ ਹੋ ਜਾਂਦੇ ਹਾਂ, ਆਪਾਂ ਦੂਜਿਆਂ ਦੀ ਰਿਸਪੈਕਟ ਕਰਨੀ ਬੰਦ ਕਰ ਦਿੰਦੇ ਹਾਂ ਤੇ ਦੂਜਿਆਂ ਨੂੰ ਕਿੱਦਾਂ ਦਾ ਜਵਾਬ ਦੇਣਾ ਹੈ।
ਹੂੰ ਹੂੰ ਹਾਂ ਹਾਂ।
ਜੇ ਮੈਡਮ ਭਰਾਜ ਇੰਨੀ ਗੱਲ ਕਹਿਣਗੇ ਪ੍ਰਧਾਨ ਜੀ ਕੋਈ ਗੱਲ ਹੀ ਹੈ ਨਹੀਂ, ਤੁਹਾਡਾ ਫੋਨ ਆ ਗਿਆ, ਇੱਥੋਂ ਤੱਕ ਮਸਲਾ ਸਰ ਇਹ ਜਾਣਾ ਹੀ ਨਹੀਂ ਸੀ ਰਤਨ ਜੀ।
ਹੂੰ ਉਹਦਾ ਕੀ ਪਤਾ ਹੁਣ ਵੀ ਕਹਿ ਦੇਣ, ਪਰ ਹੁਣ ਕਹਿੰਦੇ ਵੀ ਵਕੀਲਾਂ ਨੂੰ ਵੀ ਇਹ ਦਿਖਾ ਦਿੱਤਾ ਗਿਆ ਵੀ ਇਹਨੂੰ ਵੱਡੇ ਤੋਂ ਵੱਡਾ ਹਾਈਲਾਈਟ ਕਰੋ ਤੇ ਇਹਨਾਂ ਦੀ ਟਿਕਟ ਅਸੀਂ ਕਟਾਉਣੀ ਹੈ, ਜਾਂ ਉਸ ਹਿਸਾਬ ਦੇ ਨਾਲ।
ਇਹ ਉਹਨਾਂ ਦੀ ਬੋਲਬਾਣੀ, ਉਹਨਾਂ ਦਾ ਰਵੱਈਆ ਨਹੀਂ।
ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਤੁਹਾਡੀ ਬਾਰ ਐਸੋਸੀਏਸ਼ਨ, ਤੁਹਾਡੇ ਪ੍ਰਧਾਨ ਜਾਂ ਜਿੰਨੇ ਵੀ ਤੁਸੀਂ ਜਾਣੇ ਹੋ, ਉਹਦੇ 'ਚ ਕੁਛ ਇਹੋ ਜਿਹੇ ਬੰਦੇ ਤਾਂ ਨਹੀਂ ਆ ਗਏ ਜਾਂ ਇਹੋ ਜਿਹੇ ਬੰਦੇ ਉਹਨਾਂ ਦੇ ਝਾਂਸੇ 'ਚ ਤਾਂ ਨਹੀਂ ਆ ਗਏ ਵੀ ਇਹਨੂੰ ਪੋਲੀਟੀਕਲ ਸਾਰਾ ਬਣਾ ਕੇ ਤੇ ਉਹ ਹੈ ਨਹੀਂ।
ਹਾਂ ਹਾਂ ਜੀ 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 ਨਹੀਂ ਨਹੀਂ ਨਹੀਂ, ਪੋਲੀਟੀਕਲ ਸਾਰਾ ਬਣਾ ਨਹੀਂ ਹੈਗਾ। ਮੈਂ ਇਸ ਤੁਹਾਨੂੰ ਇੱਥੇ ਗੱਲ ਇੱਕ ਹੋਰ ਜ਼ਿਕਰ ਕਰਦਾ।
ਹਾਂ
ਜਦੋਂ ਐਪਲੀਕੇਸ਼ਨ ਆਉਂਦੀ ਹੈ ਸਰ, ਸਾਡਾ ਵੀ ਇੱਕ ਜਨਰਲ ਹਾਊਸ ਹੁੰਦਾ ਹੈ, ਜਿਵੇਂ ਵਿਧਾਨ ਸਭਾ ਦਾ ਇੱਕ ਜਨਰਲ ਹਾਊਸ ਹੁੰਦਾ ਹੈ।
ਹਾਂ, ਠੀਕ ਹੈ, ਹਾਂ ਠੀਕ ਹੈ, ਹਾਂ
ਇਹ ਜਿਹੜਾ ਫੈਸਲਾ ਡੀ ਬਾਰ ਦਾ ਸੀਗਾ, ਇਹ ਸਾਡੀ ਐਗਜ਼ੀਕਿਊਟਿਵ ਕਮੇਟੀ ਦਾ ਨਹੀਂ ਸੀਗਾ, ਜਾਂ ਪ੍ਰਧਾਨ ਜੀ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ ਜਾਂ ਸਿਮਰਨਦੀਪ ਸਿੰਘ ਬਲਗਨ ਸੈਕਟਰੀ ਦਾ ਨਹੀਂ ਸੀਗਾ ਜੀ।
ਠੀਕ ਹੈ, ਹੂੰ
ਇਹ ਜਦੋਂ ਮੀਟਿੰਗ ਕਾਲ ਹੁੰਦੀ ਹੈ ਸਰ, ਬਾਰ ਦੇ ਜਿੰਨੇ ਵਕੀਲ ਸਾਹਿਬ ਨੇ ਉਹ ਸਾਰੇ ਉਹ ਮੀਟਿੰਗ ਦੇ ਵਿੱਚ ਹਿੱਸਾ ਲੈਂਦੇ ਆ, ਉਹ ਆਪਣੇ ਵਿਊ ਦਿੰਦੇ ਆ ਸਰ।
ਹੂੰ ਹਾਂ ਠੀਕ ਹੈ,
ਜਿਵੇਂ ਜਨਰਲ ਹਾਊਸ ਦੇ ਵਿੱਚ ਮਤਾ ਪਾਸ ਹੁੰਦਾ ਸਰ, ਇੱਕ ਲਾਅ ਬਣਦਾ ਹੈ ਵਿਧਾਨ ਸਭਾ ਦੇ ਵਿੱਚ ਜਾਂ ਉੱਪਰ ਕੋਈ ਵੀ ਬਣਦਾ ਸਰ, ਉੱਥੇ ਉਹ ਸਿਸਟਮ ਕਰਕੇ ਉੱਥੇ ਇੱਕ ਉਹਨਾਂ ਨੇ ਸਾਰੇ ਵਕੀਲ ਸਾਹਿਬ, ਭਾਵੇਂ ਸਾਡੀ ਬਾਰ ਦੇ ਵਿੱਚ ਸਰ ਇੱਥੇ ਕਾਂਗਰਸ ਵਾਲੇ ਵੀ ਨੇ, ਅਕਾਲੀ ਦਲ ਨੂੰ ਬਿਲੋਂਗ ਵੀ ਕਰਦੇ ਆ ਸਰ, ਤੇ ਸਿਮਰਨਜੀਤ ਮਾਨ ਦੀ ਪਾਰਟੀ ਨੂੰ ਵੀ ਬਿਲੋਂਗ ਕਰਦੇ ਆ ਤੇ ਆਮ ਆਦਮੀ ਨੂੰ ਵੀ ਕਰਦੇ ਆ।
ਹਾਂ ਹਾਂ ਹੂੰ
ਬਟ ਇੱਥੇ ਇਸ਼ੂ ਸੀਗਾ ਜੀ ਪ੍ਰਧਾਨ ਜੀ ਦੀ ਇਨਸਲਟ, ਉਹਨਾਂ ਨਾਲ ਗੱਲਬਾਤ ਕਿਵੇਂ ਕੀਤੀ, ਮੇਨ ਮੁੱਦਾ ਉਹ ਸੀਗਾ।
ਹੂੰ ਹੂੰ ਹੂੰ
ਮੁੱਦਾ ਉਦੋਂ ਭਖਿਆ ਜੀ ਜਦੋਂ ਫੋਨ ਸਪੀਕਰ ਤੇ ਸੀਗਾ ਤੇ ਆਲੇ ਦੁਆਲੇ 25 ਤੋਂ 30 ਵਕੀਲ ਸਾਹਿਬ ਖੜੇ ਸੀਗੇ।
ਹੂੰ
ਉਸ ਤੋਂ ਬਾਅਦ ਜਨਰਲ ਹਾਊਸ ਦੀ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਸਾਰੇ ਵਕੀਲ ਸਾਹਿਬ ਨੇ, ਉੱਥੇ ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ ਹੋਈ, ਉੱਥੇ ਕੋਈ ਕੁਛ ਨਹੀਂ ਹੋਇਆ, ਉੱਥੇ ਡਿਗਨਿਟੀ ਆਫ the advocates ਤੇ ਰਿਸਪੈਕਟ ਆਫ the advocates ਤੇ ਪ੍ਰਧਾਨ ਦੀ ਜਿਹੜੀ ਉਹਨੂੰ ਮਿਲਣੀ ਚਾਹੀਦੀ ਹੈ ਰਿਸਪੈਕਟ, ਉਹਦੀ ਗੱਲ ਹੋਈ ਹੈ।
ਠੀਕ ਹੈ।
ਇਹ ਮਸਲਾ ਫਿਰ ਜਤਿੰਦਰ ਵੀਰ ਦਾ ਨਹੀਂ ਰਹਿ ਗਿਆ ਸੀਗਾ, ਇਹ ਨਰਿੰਦਰ ਕੌਰ ਭਰਾਜ ਤੇ ਐਡਵੋਕੇਟਸ ਦਾ ਬਣ ਗਿਆ ਸੀਗਾ।
ਹੁਣ ਇਹ ਸਾਰੇ ਗੱਲ ਦੇ ਪਿੱਛੋਂ ਜਦੋਂ ਇਹ ਖਬਰ ਹਾਈਲਾਈਟ ਹੋ ਗਈ ਵੀ ਤੁਸੀਂ ਡੀ ਬਾਰ ਕਰਤਾ, ਉਦੋਂ ਬਾਅਦ ਬੀਬੀ ਨੇ ਕਿਸੇ ਦੇ ਥਰੂ ਜਾਂ ਆਪ ਤੁਹਾਨੂੰ ਸੰਪਰਕ ਕੀਤਾ?
ਜੀ ਜੀ ਕੋਈ ਸੰਪਰਕ ਨਹੀਂ ਹੈਗਾ ਸਰ।
ਕੋਈ ਵੀ ਨਹੀਂ,
ਮੇਰੇ ਹੁਣ ਤੱਕ, ਜਿਵੇਂ ਤੁਸੀਂ ਪਹਿਲਾਂ ਕਿਹਾ 25 ਤਰੀਕ ਤੱਕ, ਜਿੱਥੋਂ ਤੱਕ ਇਨਫੋਰਮੇਸ਼ਨ ਆਈ, ਹਜੇ ਤੱਕ ਮੈਡਮ ਭਰਾਜ ਵੱਲੋਂ ਕੋਈ ਵੀ ਸਾਡੇ ਕੋਲ ਸੰਪਰਕ ਦੀ ਕੋਈ ਗੱਲਬਾਤ, ਨੈਗੋਸ਼ੀਏਸ਼ਨ ਦੀ ਗੱਲਬਾਤ, ਕੋਈ ਗੱਲਬਾਤ ਨਹੀਂ ਆਈ, ਕੋਈ ਹਾਂ ਨਹੀਂ, ਕੋਈ ਨਾ ਨਹੀਂ।
ਕੋਈ ਹਾਂ ਨਾ ਇਹਦੇ ਤੇ ਕੁਛ।
ਇਹੋ ਜਿਹਾ ਕੁਝ ਵੀ ਮੈਸੇਜ ਸਾਨੂੰ ਹਜੇ ਤੱਕ ਨਹੀਂ ਆਇਆ ਜੀ ਇਹਦੇ ਰਿਗਾਰਡਿੰਗ।
ਤੇ ਪਲਾਟ ਦਾ ਹੁਣ ਫਿਰ ਕੀ ਬਣਦਾ?
ਪਲਾਟ ਉੱਥੇ ਹੀ ਹੈ ਜੀ।
ਆ ਚਲੋ ਪਲਾਟ ਨੇ ਤਾਂ ਕਿੱਥੇ ਜਾਣਾਗਾ, ਕੰਧ ਵਾਲੀ ਚੱਲਦਾ।
ਪਲਾਟ ਦਾ ਉੱਥੇ ਹੈ ਜੀ, ਕੰਧ।
ਹੂੰ
ਇਹਦੇ ਵਿੱਚ ਮੇਨ ਇਸ਼ੂ ਕੀ ਹੈ ਰਤਨ ਜੀ? ਮੇਨ ਇਸ਼ੂ ਇਹ ਹੈ, ਅਗਰ ਆਨਰੇਬਲ ਕੋਰਟ ਦਾ ਕੋਈ ਆਰਡਰ ਹੈ, ਜਿਹੜਾ ਮੇਨ ਇਸ਼ੂ ਹੈ, ਅਗਰ MLA ਸਾਹਿਬ ਆਨਰੇਬਲ ਕੋਰਟ ਦੇ ਆਰਡਰ ਨੂੰ ਇੰਪਲੀਮੈਂਟ ਨਹੀਂ ਕਰਦੇ, ਸਟੇਟਸ ਕੋ ਨੂੰ ਨਹੀਂ ਮੰਨਦੇ, ਕੋਰਟ ਤੋਂ ਐਵਰੀ ਬੰਦਾ ਕੋਰਟ ਦੇ ਆਰਡਰ ਤੇ ਬਾਉਂਡ ਹੁੰਦਾ ਹੈ।
ਹੂੰ ਹੂੰ ਹੂੰ
ਅਗਰ ਨਰਿੰਦਰ ਕੌਰ ਭਰਾਜ ਮੈਡਮ ਕੋਰਟ ਦੇ ਆਰਡਰ ਨਹੀਂ ਮੰਨਦੇ, ਉਹ ਅਨਕਨਸਟੀਟਿਊਸ਼ਨਲ ਐਕਟ ਕਰਦੇ ਆ।
ਹੂੰ
ਉਹਨਾਂ ਨੂੰ ਇਦਾਂ ਦਾ ਹੱਕ ਕਿਸੇ ਨੇ ਵੀ ਨਹੀਂ ਦਿੱਤਾ। ਕੋਰਟ ਦਾ ਆਰਡਰ ਹੈ ਸਟੇਟਸ ਕੋ ਦਾ।
ਹੂੰ ਹੂੰ
ਸਟੇਟਸ ਕੋ ਦਾ ਮਤਲਬ ਹੁੰਦਾ ਹੈ ਐਜ਼ it is, ਜਿੱਦਾਂ ਹੈ ਰਹਿਣ ਦੋ।
ਹਾਂ।
ਆਫਟਰ ਸਟੇਟਸ ਕੋ ਉੱਥੇ ਮੈਡਮ ਦੇ ਪ੍ਰੈਸ਼ਰ ਨਾਲ ਉੱਥੇ ਕੰਧ ਬਣਦੀ ਹੈ।
ਹੂੰ
ਅਸੀਂ ਖੁਦ ਜਾ ਕੇ ਉਹ ਕੰਧ ਢਾਹ ਕੇ ਆਏ ਹਾਂ। ਅਸੀਂ ਕੋਰਟ ਦਾ ਆਰਡਰ ਇੰਪਲੀਮੈਂਟ ਕਰਨਾ ਜਾਣਦੇ ਹਾਂ ਤੇ ਅਸੀਂ ਕੀਤਾ ਵੀ ਹੈ। ਉਸ ਤੋਂ ਬਾਅਦ ਅਸੀਂ ਸਾਰੀ ਪਬਲਿਕ ਨੂੰ ਵੀ ਇਹੀ ਕਿਹਾ ਕਿ ਇਹਦੇ ਵਿੱਚ ਜਿਹੜਾ ਇੰਟਰਫੇਰੈਂਸ ਕਰੂਗਾ ਕੋਰਟ ਦੇ ਆਰਡਰ ਦੇ ਵਿੱਚ, ਅਸੀਂ ਉਹਦੇ ਅਗੇਂਸਟ ਜਾਵਾਂਗੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਆਮ ਜਨਤਾ ਦਾ ਵਿਸ਼ਵਾਸ ਕੋਰਟ ਤੋਂ ਵੀ ਉੱਠ ਗਿਆ, ਬਿਹਤਰ ਤੋਂ ਬਦਤਰ ਹਾਲਾਤ ਹੋ ਜਾਣਗੇ ਜੇ ਇਦਾਂ ਦਾ ਇਸ਼ੂ ਦੁਬਾਰਾ ਫਿਰ ਕ੍ਰੀਏਟ ਹੋਇਆ।
ਹੁਣ ਆਪਾਂ ਇੱਕ ਸਟੋਰੀ ਹੋਰ ਛੇੜ ਲੈਂਦੇ ਹਾਂ।
ਜੀ।
ਜਿਹੜੀ ਇਹ ਕਲੋਨੀ ਆ new friends colony, ਉੱਥੇ ਬੀਬਾ ਨਰਿੰਦਰ ਕੌਰ ਭਰਾਜ ਕਿਰਾਏ ਤੇ ਰਹਿੰਦੇ ਨੇ।
Friends colony ਜੀ, ਕਿਰਾਏ ਤੇ ਰਹਿੰਦੇ ਆ।
ਜਿਹੜੇ ਇਹ ਉਹ ਮਕਾਨ ਦੇ ਮਾਲਕ ਨੇ ਉਹਨਾਂ ਦਾ ਤੇ ਜਿਨ੍ਹਾਂ ਦਾ ਇਹ ਪਲਾਟ ਹੈ, ਜਿਹੜੇ ਵਕੀਲ ਨੇ ਭਾਈ ਸਾਹਿਬ, ਉਹਨਾਂ ਦਾ ਕੋਈ ਪੇਚਾ ਚੱਲ ਰਿਹਾ, ਕੋਈ ਰੌਲਾ ਚੱਲ ਰਿਹਾ?
ਮੈਂ ਹਾਂਜੀ, ਜਤਿੰਦਰ ਹਾਂ, ਜਤਿੰਦਰਵੀਰ ਸਿੰਘ, ਹਾਂਜੀ ਹਾਂ, ਪੇਚਾ, ਹਾਂ ਬਿਲਕੁਲ ਸਹੀ ਗੱਲ ਹੈ ਜੀ। ਉਹਨਾਂ ਦੀ ਲਿਟੀਗੇਸ਼ਨ ਪਹਿਲਾਂ ਚੱਲਦੀ ਹੈ ਇਸ ਇਸ਼ੂ ਤੋਂ ਪਹਿਲਾਂ ਦੀ, ਇਸ ਇਸ਼ੂ ਤੋਂ ਪਹਿਲਾਂ ਦੀ ਉਹਨਾਂ ਦੀ ਕੋਈ ਲਿਟੀਗੇਸ਼ਨ ਚੱਲਦੀ ਹੈ।
ਹਾਂ। ਹੂੰ
ਇਹ ਲਿਟੀਗੇਸ਼ਨ ਉਹ ਮੈਡਮ ਮਨਦੀਪ ਕੌਰ ਨੇ, ਜਿਹੜੇ ਓਨਰ ਨੇ ਜਿੱਥੇ ਭਰਾਜ ਮੈਡਮ ਰਹਿੰਦੇ ਆ, ਉਹ ਉਸ ਲਿਟੀਗੇਸ਼ਨ ਦੇ ਵਿੱਚ ਤੁਸੀਂ ਗਰਜ ਕਰ ਲਓ, ਉਹ ਲਿਟੀਗੇਸ਼ਨ ਨੂੰ ਗਰਜ ਦੇ ਬਿਹਾਫ ਤੇ ਉਹ ਆਪਣਾ ਬੈਨੀਫਿਟ ਲੈਂਦੇ ਸੀ, ਮੋਢਾ ਵਰਤਦੇ ਸੀ ਮੈਡਮ ਨਰਿੰਦਰ ਕੌਰ ਭਰਾਜ ਦਾ।
ਹਾਂ ਹਾਂ। ਹੂੰ ਹੂੰ ਨਹੀਂ, ਉਹ ਕੋਈ ਮਾਮਲਾ ਉਲਝਿਆ ਵਾ ਕੋਈ ਇਹ ਜੀ ਗੱਲ?
ਪਰ ਹਾਂ, ਉਲਝਿਆ ਹੋਇਆ, ਇਹਨਾਂ ਨੂੰ ਸੰਮਣ ਵੀ ਹੋਏ ਹੋਇਆ, ਉਲਝਿਆ ਹੋਇਆ ਦੋਵੇਂ ਧਿਰਾਂ ਦਾ ਮਾਮਲਾ ਸਰ।
ਉਹ ਦੋਨੇ ਤਰ੍ਹਾਂ ਦਾ ਮਾਮਲਾ, ਜਿੱਥੇ ਨਰਿੰਦਰ ਕੌਰ ਭਰਾਜ ਕਿਰਾਏ ਤੇ ਰਹਿੰਦੇ ਉਹ ਮਾਲਕਾਂ ਦਾ ਤੇ ਪਲਾਟ ਵਾਲੇ ਵਕੀਲ ਦਾ,
ਕਿਰਾਏ ਤੇ ਰਹਿੰਦੇ ਮਾਲਕਾਂ ਦਾ, ਪਲਾਟ ਵਾਲੇ ਵਕੀਲ ਸਾਹਿਬ ਦਾ, ਜਤਿੰਦਰਵੀਰ ਸਿੰਘ ਦਾ ਸਰ, ਉਹਨਾਂ ਦਾ ਆਪਸ 'ਚ ਮਾਮਲਾ ਕਾਫੀ ਵਧਿਆ ਹੋਇਆ ਤੇ ਕਾਫੀ ਸੀਰੀਅਸ ਇਸ਼ੂ ਵੀ ਹੈ ਉਸ ਪਲਾਟ ਦੇ, ਉਸ ਉਹਨਾਂ ਦਾ ਜਿਹੜਾ ਪਹਿਲਾਂ ਵੀ ਇਸ਼ੂ ਚੱਲ ਰਿਹਾ, ਉਹ ਪਲਾਟ ਦਾ ਇਸ਼ੂ ਨਹੀਂ ਹੈ, ਪਲਾਟ ਦਾ ਇਸ਼ੂ ਬਾਅਦ ਚ ਬਣਦਾ ਹੈ, ਉਹਨਾਂ ਦਾ ਆਲਰੇਡੀ ਇੱਕ ਇਸ਼ੂ ਪਹਿਲਾਂ ਪੈਂਡਿੰਗ ਹੈ ਆਨਰੇਬਲ ਕੋਰਟ ਦੇ ਵਿੱਚ।
ਪਰ ਉਹ ਪਲਾਟ ਦਾ ਇਸ਼ੂ ਨਹੀਂ।
ਹਾਂਜੀ
ਤੇ ਹੁਣ ਫਿਰ ਜਿਹੜਾ ਤੁਹਾਡਾ ਡੀ ਬਾਰ ਵਾਲਾ ਫੈਸਲਾ ਗਾ, ਇਹ ਵੀ ਉੱਥੇ ਹੀ ਹੈ, ਪਲਾਟ ਵਾਲਾ ਵੀ ਤੁਹਾਡਾ ਹਜੇ ਕੋਈ ਨਿਬੜਿਆ ਨਹੀਂ, ਤੇ ਫਿਰ ਗੱਲ ਹੁਣ ਨਿਬੜੂ ਕਿਵੇਂ?
ਜੀ, ਉੱਥੇ ਹੀ ਹੈ ਜੀ, ਉੱਥੇ ਹੀ ਹੈ ਜੀ, ਡੈਫੀਨੇਟਲੀ।
ਕਿ ਬਸ ਇਹ ਇਦਾਂ ਹੀ ਚਲੀ ਜਾਣੀ ਆ ਵੀ ਠੀਕ ਹੈ?
ਇਹਦੇ ਵਿੱਚ ਸਰ ਅਸੀਂ ਉਦੋਂ ਜਦੋਂ ਅਸੀਂ ਪ੍ਰੋਟੈਸਟ ਕੀਤਾ ਸੀ, ਅਸੀਂ ਸ਼ਰਤਾਂ ਕੁਝ ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ ਸੀ ਉਹਨਾਂ ਦੇ ਕੋਲ ਸਾਡੇ ਕੋਲ ਆਏ ਸੀ DSP Sukhdev Singh ਉਹਨਾਂ ਨੂੰ ਕਿਹਾ ਸੀਗਾ ਕਿ ਆਨਰੇਬਲ ਕੋਰਟ ਦਾ ਫੈਸਲਾ ਬਾਉਂਡਿੰਗ ਰਹੂਗਾ ਉਹ ਸਾਡੇ ਤੇ ਵੀ ਰਹੂਗਾ, ਤੁਹਾਡੇ ਤੇ ਰਹੂਗਾ, ਉਹ 'ਚ if but ਹੈ ਨਹੀਂ ਇੱਕ ਰੱਖਿਆ ਸੀਗਾ ਮਸਲਾ ਪ੍ਰਧਾਨ ਜੀ ਨੇ, ਇੱਕ ਜਿਹੜਾ ਮੌਕੇ ਦਾ SHO ਸੀਗਾ, ਜਿਹਦੀ ਡਿਊਟੀ ਬਣਦੀ ਹੈ ਲਾਅ ਐਂਡ ਪੀਸ ਨੂੰ ਮੇਨਟੇਨ ਰੱਖਣ ਦੀ, ਅਗਰ ਉਹ ਸਾਡੇ ਨਾਲ ਨਹੀਂ ਤੁਰਿਆ, ਉਹ ਕਿਹਦੇ ਨਾਲ ਤੁਰੂਗਾ ਜੀ?
ਹੂੰ ਜੀ। ਜੀ, ਜੀ। ਹੂੰ ਹੂੰ ਜੀ।
ਅਗਰ ਅਸੀਂ ਉੱਥੇ ਮੌਕੇ ਤੇ ਜਾਂਦੇ, ਉੱਥੇ ਭੀੜ ਇਕੱਠੀ ਹੋ ਜਾਂਦੀ, ਮਹੱਲਾ ਇਕੱਠਾ ਹੋ ਜਾਂਦਾ, ਸਾਡੇ ਸੱਟ ਫੇਟ ਮਾਰਦੇ ਜਾਂ ਅਸੀਂ ਉਹਨਾਂ ਦੇ ਮਾਰਦੇ, ਲਾਅ ਐਂਡ ਆਰਡਰ ਦੀ ਬਹੁਤ ਬੁਰਾ ਹਾਲ ਹੋ ਜਾਣਾ ਸੀ। ਇਸ ਕਰਕੇ ਮੰਗ ਕੀਤੀ ਹੈ ਕਿ ਜਿਹੜਾ ਮੌਕੇ ਦਾ SHO ਉਹਨੂੰ ਬਦਲਿਆ ਜਾਵੇ।
SHO ਨਾਲ ਵੀ ਤੁਹਾਡੀ ਕੋਈ ਤਿੱਖੀ ਬਹਿਸਬਾਜ਼ੀ ਹੋਈ ਕੋਈ?
ਤਿੱਖੀ ਬਹਿਸਬਾਜ਼ੀ ਪ੍ਰਧਾਨ ਜੀ ਦੀ ਹੋਈ ਸੀ। ਪ੍ਰਧਾਨ ਜੀ ਨੂੰ ਕਹਿੰਦਾ ਸੀ ਕਿ ਤੁਸੀਂ ਇੱਥੇ ਕੰਟੈਂਪਟ ਪਾ ਲਓ ਆਨਰੇਬਲ ਕੋਰਟ ਦੇ ਵਿੱਚ। ਪ੍ਰਧਾਨ ਜੀ ਕਹਿੰਦੇ ਜਿਹੜੀ ਤੂੰ ਸਾਨੂੰ ਦਿੰਦਾ ਸਲਾਹਾਂ, ਖੁਦ ਵਕੀਲ ਸਾਹਿਬ ਨੂੰ ਤੂੰ ਸਲਾਹਾਂ ਦਿੰਦਾ ਕੰਟੈਂਪਟ ਪਾ ਲਓ, ਇਹ ਸਲਾਹ ਤੂੰ ਓਪੋਜ਼ਿਟ ਪਾਰਟੀ ਨੂੰ ਦੇਈਂ, ਅਸੀਂ ਚੱਲੇ ਹਾਂ ਮੌਕੇ ਤੇ।
ਹੂੰ
ਅਸੀਂ ਕੋਰਟ ਦਾ ਬਾਂਡਿੰਗ ਆਰਡਰ ਸੀਗਾ ਸਟੇਟਸ ਕੋ ਦਾ ਕਿ ਜਿੱਥੇ ਹੈਗਾ ਉੱਥੇ ਰਹਿਣ ਦਿਓ, ਜਿਹੜੀ ਤੁਸੀਂ ਕੰਧ ਉਸਾਰੀ ਅਸੀਂ ਢਾਹ ਕੇ ਆਵਾਂਗੇ। ਤੇ ਅਸੀਂ ਖੁਦ ਕਿਹਾ ਕਿ ਅਸੀਂ ਢਾਹ ਕੇ ਵੀ ਆਏ ਹਾਂ ਉੱਥੇ।
ਹੂੰ ਹੂੰ ਵਕੀਲਾਂ ਨੇ ਢਾਤੀ ਕੰਧ?
ਹਾਂਜੀ ਸਰ। ਹਾਂਜੀ, ਬਿਲਕੁਲ ਕਹੀ ਹੈ ਸਰ, ਬਿਲਕੁਲ ਢਾਈ ਹੈ। ਕਿਉਂਕਿ ਜੇ ਆਨਰੇਬਲ ਕੋਰਟ ਦਾ ਆਰਡਰ, ਜੇ ਇੱਕ ਵਕੀਲ ਆਪਣੀ ਰੱਖਿਆ ਜਾਂ ਆਪਣੇ ਜ਼ਮੀਨ ਜਾਇਦਾਦ ਦੀ ਰੱਖਿਆ ਨਹੀਂ ਕਰ ਸਕਦਾ, ਫਿਰ ਆਮ ਬੰਦਾ ਸੋਚ ਵੀ ਨਹੀਂ ਸਕਦਾ ਕਿ ਇਹ ਇੱਦਾਂ ਦੇ ਮਸਲੇ ਦੇ ਵਿੱਚ ਜੇ ਕੁਝ ਹੱਲ ਨਾ ਹੋਇਆ ਤਾਂ ਫਿਰ ਉਹ ਕੀ ਕਰ ਸਕਦਾ ਜੀ।
ਜਿਹੜੇ ਫਾਈਨੈਂਸ ਮਿਨਿਸਟਰ ਨੇ ਹਰਪਾਲ ਚੀਮਾ, ਉਹ ਵੀ ਇੱਥੇ ਮੈਂਬਰ ਨੇ ਤੁਹਾਡੇ ਬਾਰ ਦੇ, ਉਹ ਕੀ ਬੋਲੇ?
ਜੀ ਜੀ, ਮੈਂਬਰ ਨੇ ਸਰ, ਡੈਫੀਨਿਟਲੀ।
ਚਲੋ ਜੋ ਮੀਡੀਆ ਦੇ ਸਾਹਮਣੇ ਉਹ ਤਾਂ ਚਲੋ ਮੈਨੂੰ ਲੱਗਦਾ ਅਚਨਚੇਤੀ ਤੁਸੀਂ ਗੱਡੀ ਘੇਰ ਲਈ, ਜੋ ਹੋਇਆ ਠੀਕ ਹੈ, ਉਸ ਤੋਂ ਬਾਅਦ ਕੋਈ ਗੱਲ ਹੋਰ?
ਉਹਨਾਂ ਨੂੰ ਅਚਨਚੇਤ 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 ਘੇਰ ਲਈ। ਉਸ ਤੋਂ ਬਾਅਦ ਇੱਕ ਇਹਨਾਂ ਦੀ ਮੀਟਿੰਗ ਹੋਈ ਸੀ ਪ੍ਰਧਾਨ ਜੀ ਨਾਲ। ਉਹ ਮੀਟਿੰਗ ਹੋਈ ਸੀ ਐਮੀਕੇਬਲੀ ਮੈਟਰ ਸੋਲਵ ਕਰਾਂਗੇ।
ਹਾਂ,
ਉਹਨਾਂ ਨੇ ਸ਼ਾਇਦ ਮੈਡਮ ਭਰਾਜ ਨਾਲ ਵੀ ਗੱਲ ਕੀਤੀ ਹੈ ਕਿ ਬਾਰ ਨਾਲ ਰਲ ਕੇ ਰਹਿਣ ਦਾ ਹੀ ਫਾਇਦਾ ਹੈ ਕਿ ਤੁਸੀਂ ਬਾਰ ਨਾਲ ਚੱਲੋ, ਕਿ ਉਹਨਾਂ ਨੇ ਪਹਿਲਾਂ ਵੀ ਸਾਡੀ ਬਾਰ ਦੀ ਕਾਫੀ ਹੈਲਪ ਕੀਤੀ ਤੇ ਪਹਿਲਾਂ ਪ੍ਰਧਾਨ ਵੀ ਰਹੇ ਆ ਸਾਡੀ ਬਾਰ ਦੇ, ਉਹ ਪ੍ਰਧਾਨ ਵੀ ਰਹੇ ਆ ਤੇ ਉਹਨਾਂ ਵੱਲੋਂ ਕਾਫੀ ਬਾਰ ਦੇ ਕੰਮਾਂ ਦੇ ਵਿੱਚ ਮਤਲਬ ਜੇ ਕਈ ਵਾਰੀ ਫੰਡ ਦੀ ਵੀ ਲੋੜ ਹੁੰਦੀ ਆ, ਉਹ ਸਾਨੂੰ ਦਿੰਦੇ ਆ ਫੰਡ, ਤੇ ਬਾਰ ਦੀ ਬਹੁਤ ਕੰਮਾਂ ਦੇ ਵਿੱਚ ਹੈਲਪ ਵੀ ਕਰਦੇ ਆ ਜੀ।
ਠੀਕ ਹੈ, ਹਾਂ ਠੀਕ ਹੈ, ਠੀਕ ਹੈ।
ਉਹ ਬਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਵੀ ਤੁਰਦੇ ਆ ਤੇ ਬਾਰ ਦਾ ਬਹੁਤ ਸਹਿਯੋਗ ਕਰਦੇ ਆ ਜੀ ਉਹ।
ਹੂੰ ਹੂੰ
ਉਹਨਾਂ ਦਾ ਇਹ ਸੀਗਾ ਕਿ ਤੁਸੀਂ ਮੇਰੇ ਕੋਲ ਸਿੱਧਾ ਆ ਜਾਂਦੇ, ਤੁਸੀਂ ਪ੍ਰੋਟੈਸਟ ਨਾ ਕਰਦੇ। ਪਰ ਪ੍ਰਧਾਨ ਜੀ ਨੇ ਕਿਹਾ ਕਿ ਹੁਣ ਅਸੀਂ ਕਿਹਨੂੰ ਕਿਹਨੂੰ ਦੱਸੀਏ, SSP ਕਹਿੰਦਾ ਮੈਨੂੰ ਨਹੀਂ ਦੱਸਿਆ, ਤੁਸੀਂ ਕਹਿੰਦੇ ਮੈਨੂੰ ਨਹੀਂ ਦੱਸਿਆ, ਭਰਾਜ ਸਾਡੀ ਨਹੀਂ ਸੁਣਦੀ, ਸੁਣਦਾ ਸਾਡਾ ਮੌਕੇ ਦਾ SHO ਨਹੀਂ।
ਹੂੰ ਹੂੰ
ਕੱਲ੍ਹ ਸਰਦਾਰ ਭਗਵੰਤ ਸਿੰਘ ਮਾਨ ਕਹਿਣਗੇ ਭਾਈ ਤੁਸੀਂ ਮੇਰੇ ਕੋਲੇ ਨਹੀਂ ਆਏ।
ਹੂੰ ਪਰ ਉਦੋਂ ਤੁਹਾਡਾ ਪਲਾਨ ਚੀਫ ਮਿਨਿਸਟਰ ਨੂੰ ਘੇਰਨ ਦਾ ਸੀ।
ਮੁੱਦਾ ਸਾਡਾ ਇੱਦਾਂ ਸਾਨੂੰ ਸੀਗਾ ਕਿ ਚੀਫ ਮਿਨਿਸਟਰ ਸਾਹਿਬ ਜਾਣਗੇ, ਪਰ ਉਹਨਾਂ ਦਾ ਜਿਹੜਾ ਰੂਟ ਸੀ ਉਹ ਬਦਲ ਗਿਆ ਸੀਗਾ।
ਹੂੰ
ਅਸੀਂ ਤਾਂ ਆਪਣੀ ਗੱਲ ਰੱਖਣੀ ਸੀ ਉੱਥੇ ਜਾ ਕੇ ਕਿ ਭਾਈ ਸਾਡੀ ਇੱਥੇ ਕੋਈ ਨਹੀਂ ਸੁਣਦਾ, ਕਿ ਇਹ ਚੀਫ ਮਿਨਿਸਟਰ ਸੰਗਰੂਰ ਦੇ ਨੇ ਤੇ ਸੰਗਰੂਰ ਵਾਲਿਆਂ ਨੇ ਬਹੁਤ ਵੱਡਾ ਦਿਲ ਹੋ ਕੇ ਉਹਨਾਂ ਨੂੰ ਇਸ ਉਪਲਬਧੀ ਤੇ ਬਚਾਇਆ ਕਿ ਉਹਨਾਂ ਨੂੰ ਦਿਲ ਖੁੱਲ੍ਹ ਕੇ ਵੋਟਾਂ ਪਾਈਆਂ ਨੇ।
ਹੂੰ ਹੂੰ ਹੂੰ
ਸਾਡਾ ਸੀਗਾ ਮਨ ਕਿ ਉਹਨਾਂ ਨਾਲ ਗੱਲ ਕਰੀਏ, ਕਿ ਉਹਨਾਂ ਨੂੰ ਦੱਸੀਏ ਕਿ ਜਿਹੜੇ ਤੁਹਾਡੇ ਮੈਡਮ ਨਰਿੰਦਰ ਕੌਰ ਭਰਾਜ ਨੇ, ਉਹਨਾਂ ਦਾ ਬਿਹੇਵ, ਉਹ ਐਕਟ ਕੰਡਕਟ ਕੀ ਕਰ ਰਹੇ ਨੇ।
ਹੂੰ ਹੂੰ ਜੇ ਤੁਹਾਡੇ ਨਾਲ ਹੀ ਹੋਇਆ ਕਿ ਹਲਕੇ 'ਚ ਆਮ ਵੀ ਇਹ ਗੱਲ ਹੈਗੀ ਹੈ, ਜੇ ਆਪਾਂ ਥੋੜ੍ਹੀ ਜਿਹੀ ਹਲਕੇ ਦੀ ਗੱਲ ਵੀ ਛੇੜੀਏ?
ਆਮ ਪੋਜ਼ਿਟਿਵ ਵਾਈਬਸ ਬਿਲਕੁਲ ਵੀ ਨਹੀਂ ਹੈਗੀਆਂ। ਜਨਰਲੀ ਗੱਲ ਦੱਸਦੇ ਹਾਂ ਕਿ ਸਾਡੇ ਕੋਲ ਜਿਵੇਂ ਜਿਵੇਂ ਲੋਕਾਂ ਨੇ ਪਿਆਰ ਦਿੱਤਾ, ਜਿਵੇਂ ਲੋਕਾਂ ਨੇ ਦਿਲ ਖੋਲ੍ਹ ਕੇ ਆਪਣੇ ਆਪ ਮੁਹਾਰੇ ਅੱਗੇ ਹੋ ਕੇ ਕਿ ਐਡੀ ਵੱਡੀ ਜਿੱਤ ਦਿੱਤੀ ਹੈ ਮੈਡਮ ਭਰਾਜ ਨੂੰ, ਉਹਨਾਂ ਦਾ ਰਿਵਰਟ ਬੈਕ ਉਹਨਾਂ ਵੱਲੋਂ ਕੁਝ ਵੀ ਨਹੀਂ ਆ ਰਿਹਾ, ਕਿ ਨਿਰਾਸ਼ਾ ਬਹੁਤ ਜ਼ਿਆਦੀ ਹੈ।
ਹੂੰ ਹੂੰ
ਇੱਥੇ ਮੈਂ ਤੁਹਾਨੂੰ ਇੱਕ ਗੱਲ ਇੱਥੇ ਜ਼ਿਕਰ ਹੋਰ ਵੀ ਕਰਦਾ, ਸਾਡੇ ਵੱਲੋਂ ਆਨਰੇਬਲ ਕੋਰਟ ਦੇ ਵਿੱਚ ਪਟੀਸ਼ਨਾਂ ਵੀ ਫਾਈਲ ਕੀਤੀਆਂ ਹੋਈਆਂ ਨੇ ਸ਼ਹਿਰ ਦੀ ਗੰਦਗੀ ਵਾਸਤੇ।
ਹਾਂ,
ਉਹਦੇ ਕੋਲ ਮੇਰੇ ਕੋਲ ਅਸੀਂ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਹਾਂ, ਮੇਰੇ ਕੋਲ ਐਵੀਡੈਂਸ ਵੀ ਹੈ, ਅਗਰ ਤੁਸੀਂ ਕਹੋਗੇ ਮੈਂ ਤੁਹਾਨੂੰ ਐਵੀਡੈਂਸ ਦੀ ਕਾਪੀਜ਼ ਵੀ ਦੇ ਦਾਂਗੇ।
ਇੱਕ ਹੱਡਾ ਰੋੜੀ ਦਾ ਮਾਮਲਾ।
ਇੱਕ ਹੱਡਾ ਰੋੜੀ ਦਾ ਮਾਮਲਾ ਬਹੁਤ ਚਰਚਿਤ ਹੈ ਜੀ, ਉਹਦੇ ਬਿਹਾਫ ਤੇ ਇੱਕ 2014 ਦੇ ਵਿੱਚ ਕੇਸ ਵੀ ਜਿੱਤ ਗਏ ਸੀ ਹੱਡਾ ਰੋੜੀ ਦਾ।
ਹੂੰ ਹਾਂ,
ਮਿਊਨਿਸਪਲ ਐਕਟ ਕਹਿੰਦਾ ਅੰਡਰ ਦਾ ਜੁਰਿਸਡਿਕਸ਼ਨ ਆਫ ਸ਼ਹਿਰ ਦੀ ਹਦੂਦ ਦੇ ਅੰਦਰ ਤੁਸੀਂ ਹੱਡਾ ਰੋੜੀ ਨਹੀਂ ਲਾ ਸਕਦੇ।
ਠੀਕ ਹੈ,
ਉਹ ਹੱਡਾ ਰੋੜੀ ਚੱਲ ਰਹੀ ਹੈ ਜੀ ਮਾਨ ਕਲੋਨੀ ਦੇ ਬੈਕ ਸਾਈਡ ਤੇ।
ਠੀਕ ਹੈ,
ਉਹ ਹੱਡਾ ਰੋੜੀ ਸਾਰੇ ਸੰਗਰੂਰ, ਬਠਿੰਡਾ, ਬਰਨਾਲਾ, ਮਾਨਸਾ, ਮਲੇਰਕੋਟਲਾ ਤੇ ਭਵਾਨੀਗੜ੍ਹ ਤੋਂ ਡੰਗਰ ਆ ਕੇ ਉੱਥੇ ਉਹ ਆਪਣਾ ਕੰਮ ਕਰਦੇ ਆ। ਉਹ ਜਿਹੜੀ ਤੁਹਾਨੂੰ ਪਤਾ ਹੈ ਸਾਰੀ ਦੁਨੀਆ 'ਚ ਤਬਾਹੀ ਹੋ ਗਈ ਸੀ ਕੋਵਿਡ ਵਾਲੀ, ਕਰੋਨਾ ਵਾਇਰਸ ਵਾਲੀ, ਕਰੋਨਾ ਵਾਇਰਸ ਦੇ ਸਿੰਪਟਮ ਜਿਹੜੇ ਇੱਥੇ ਮਾਸ ਕੱਟਦੇ ਆ, ਉਹੀ ਸਿੰਪਟਮ ਉੱਥੇ ਜਦੋਂ ਥੋੜ੍ਹੀ ਬਹੁਤੀ ਪੜਤਾਲ ਕਰਦੇ ਸੀ ਉਹੀ ਸੇਮ, ਐਡੀ ਗੰਦੀ ਸਮੈਲ ਆਉਂਦੀ ਆ ਉਹ, ਪਰ ਉਹ ਕਿਸੇ ਪ੍ਰਸ਼ਾਸਨ ਸੁੱਤਾ ਪਿਆ, ਕਿਸੇ ਦੇ ਧਿਆਨ 'ਚ ਬਿਲਕੁਲ ਨਹੀਂ ਹੈਗੀ।
ਠੀਕ ਹੈ। ਹੂੰ
ਉਹਨਾਂ ਨੇ ਪੂਰਾ ਡੱਗ ਬਣਾਇਆ ਹੋਇਆ, ਉਹਨਾਂ ਨੇ ਇੱਕ ਕਿੱਲਾ ਪੈਲੀ ਰੋਕ ਕੇ ਸ਼ਹਿਰ ਦੀ ਹਦੂਦ ਦੇ ਅੰਦਰ ਤੇ ਪੂਰਾ ਕੰਮ ਚਲਾਉਂਦੇ ਆ। ਇੱਥੇ ਇੱਕ ਗੱਲ ਇਹ ਵੀ ਤੁਸੀਂ ਧਿਆਨ ਰੱਖੋ ਕਿ ਭਾਈ ਇਹਨਾਂ ਨੂੰ ਮਤਲਬ ਕੋਰਟਸ ਦੇ ਆਰਡਰ ਦਾ ਕੋਈ ਹੈ ਹੀ ਨਹੀਂ, ਡਰ ਭੌ ਹੀ ਨਹੀਂ ਹੈਗਾ। ਕਮੇਟੀ ਨੇ ਜਿਹੜੇ ਬੰਦਿਆਂ ਦੇ ਖਿਲਾਫ ਕੋਰਟ ਨੇ ਆਰਡਰ ਕੀਤਾ ਸੀਗਾ ਕਿ ਇੱਥੇ ਅੱਡਾ ਰੋੜੀ ਨਹੀਂ ਲਾ ਸਕਦੇ, ਉਹਨਾਂ ਨੂੰ ਫਿਰ ਠੇਕੇ ਤੇ ਦੇਤੀ।
ਹੂੰ
ਉਹ ਵੀ ਤੱਥਾਂ ਦੇ ਆਧਾਰ ਤੇ ਗੱਲ ਕਰਦਾ, ਉਹਦਾ ਵੀ ਪ੍ਰੂਫ ਮੇਰੇ ਕੋਲੇ ਪਿਆ ਜੀ, ਬਿਲਕੁਲ ਪਿਆ ਸਰ।
ਹੂੰ ਹੂੰ
ਕਿ ਇਹਨਾਂ ਨੂੰ ਐ ਨਹੀਂ ਪਤਾ ਕਿ ਕੋਰਟ ਦਾ ਕੀ ਹੁੰਦਾ, ਇਹਨਾਂ ਨੂੰ ਐ ਨਹੀਂ ਪਤਾ ਕਿ ਕੋਰਟ ਦੀ ਰਿਸਪੈਕਟ ਜਾਂ ਕੋਰਟ ਦੇ ਆਰਡਰ ਨੂੰ ਕਿਵੇਂ ਇੰਪਲੀਮੈਂਟ ਕਰਾਉਣਾ ਹੁੰਦਾ, ਪਰ ਇਹਨਾਂ ਨੇ ਬਿਲਕੁਲ ਚਕਨਾ ਚੂਰ ਕਰ ਰੱਖਿਆ ਉਹ ਸਿਸਟਮ, ਆਪਣੀਆਂ ਮਣਾਈਆਂ ਕਰਦੇ ਨੇ, ਮਣਾਈਆਂ ਚਲਾਉਂਦੇ ਨੇ ਜੀ ਇਹ।
ਹੂੰ ਹੂੰ।
ਹਾਂਜੀ,
ਤੇ ਉਹਦੇ 'ਚ ਮਤਲਬ ਕੋਈ ਕੰਮਕਾਰ ਨਾ ਤਾਂ ਫਿਰ ਤੁਸੀਂ ਉਹਦੇ 'ਚ FM ਨੂੰ ਇਨਵੋਲਵ ਕਰੋ, ਅਮਨ ਅਰੋੜਾ ਨੂੰ, ਉਹ ਵੀ ਨਹੀਂ ਕਰ ਰਹੇ, ਜ਼ਿਲ੍ਹਾ ਤਾਂ ਸੰਗਰੂਰ ਆ।
ਸਾਰਿਆਂ ਨੂੰ ਸਰ, ਸਾਰਿਆਂ ਨੂੰ ਇਨਵੋਲਵ ਕੀਤਾ ਹੋਇਆ, ਜਿਵੇਂ ਪਾਸਾ ਝਾੜ ਕੇ ਪੱਲਾ ਝਾੜ ਕੇ ਤੁਰ ਜਾਂਦੇ ਨੇ, ਉਹ ਸਿਸਟਮ ਹੈ ਜੀ ਇਹਨਾਂ ਦਾ।
ਹੂੰ ਹੂੰ।
ਮੈਨੂੰ ਕਦੇ ਕਦੇ
ਚਲੋ ਤੁਸੀਂ ਇਕੱਠੇ ਹੋ ਕੇ ਵਕੀਲ ਹੀ ਕਹਿ ਦਿਓ ਵੀ ਚਲੋ ਇੱਕ ਵਾਰੀ ਸਾਨੂੰ ਨਾ ਫੰਡ ਦਿਓ, ਆਹੀ ਕੰਮ ਸੋਲਵ ਕਰ ਦਿਓ।
ਬਿਲਕੁਲ ਇਹ ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ, ਕਦੇ ਕਦੇ ਸਾਨੂੰ ਐ ਲੱਗਦਾ ਹੁੰਦਾ ਕਿ ਸੰਗਰੂਰ ਸ਼ਹਿਰ ਜਿਹੜਾ ਸਿਟੀ ਸੰਗਰੂਰ, ਜਿਹੜਾ ਏਰੀਆ ਸੰਗਰੂਰ ਤੇ ਆਉਂਦਾ ਉਹ ਜ਼ਿਆਦਾ ਰਾਜਨੀਤੀ ਦੀ ਭੇਟ ਚੜ੍ਹ ਗਿਆ।
ਹੂੰ ਹਾਂ, ਹੂੰ
ਜਿਹੜਾ ਰਾਜਨੀਤੀ ਦੀ ਭੇਟ ਇੰਨਾ ਕੁ ਚੜ੍ਹ ਗਿਆ, ਇੱਥੇ ਦਾ ਕੋਈ ਕੰਮ ਨਹੀਂ ਹੋ ਰਿਹਾ।
ਹੂੰ
ਸੰਗਰੂਰ ਸ਼ਹਿਰ ਪਟਿਆਲਾ ਗੇਟ ਹੈ ਜੀ ਇੱਥੇ, ਤੁਸੀਂ ਪਟਿਆਲਾ ਗੇਟ ਸ਼ਹਿਰ ਦੀ ਤੁਸੀਂ ਰੋਡ ਦੇਖ ਲਿਓ, ਐਡੇ ਐਡੇ ਖੱਡੇ ਪਏ ਹੋਏ ਨੇ।
ਹੂੰ ਹੂੰ
ਅਗਰ ਜੇ ਅਸੀਂ ਇਹਨੂੰ CM city ਮੰਨਦੇ ਹਾਂ, ਪਰ ਹੈ ਨਹੀਂ ਇਹ ਫੈਕਟ ਦੱਸਦੇ ਹਾਂ ਜੀ।
ਹੂੰ ਹੂੰ ਹੂੰ।
CM city ਵਾਲਾ ਕੋਈ ਪ੍ਰੋਜੈਕਟ, CM city ਵਾਲਾ ਕੋਈ ਕੰਮ ਇਹ ਸ਼ਹਿਰ ਦੇ ਵਿੱਚ ਮੈਨੂੰ ਤਾਂ ਦਿਸਿਆ ਨਹੀਂ, ਜੇ ਤੁਹਾਨੂੰ ਦਿਸਿਆ ਮੈਨੂੰ ਦੱਸ ਕੇ ਜ਼ਰੂਰ ਜਾਇਓ
ਚਲੋ ਹਜੇ ਤਾਂ 8-9 ਮਹੀਨੇ 10 ਮਹੀਨੇ ਪਏ ਆ, ਸਾਲ ਹੀ ਪਿਆ ਗਾ।
ਸਰ। 4 ਸਾਲਾਂ 'ਚ ਕੁਝ ਨਹੀਂ ਹੋਇਆ, 8-9 ਮਹੀਨੇ 10 ਮਹੀਨੇ 'ਚ ਸਰ ਕੁਝ ਨਹੀਂ ਹੁੰਦਾ।
ਮਾਨ ਸਾਹਿਬ ਕਿੰਨੇ ਕੁ ਵਾਰੀ ਆਉਂਦੇ ਇੱਥੇ ਕੋਠੀ 'ਚ? ਆਉਂਦੇ ਆ ਹਰ?
ਮਾਨ ਸਾਹਿਬ ਆਉਂਦੇ ਆ ਜਦੋਂ ਤੇ ਆ ਕੇ ਐਂ ਪਤਾ ਲੱਗਦਾ ਕਿ ਮੁੜ ਜਾਂਦੇ ਆ।
ਹਾਂ, ਨਹੀਂ ਮਤਲਬ ਫਿਰ ਕੀ ਕਰਨ ਆਉਂਦੇ ਆ? ਮਤਲਬ
ਮੈਨੂੰ ਤਾਂ ਐਂ ਲੱਗਦਾ ਕਿ ਜਦੋਂ ਮਾੜਾ ਮੋਟਾ ਪ੍ਰੋਟੈਸਟ ਹੁੰਦਾ, ਜਦੋਂ ਆਉਂਦੇ ਆ ਗੇੜਾ ਲਾਉਣ, ਪ੍ਰੋਟੈਸਟ ਹੁੰਦਾ, ਉਹ ਨਾਲ ਦੀ ਨਾਲ ਵਾਪਸ ਚਲੇ ਜਾਂਦੇ ਆ।
ਹੂੰ
ਉੱਥੇ ਕੋਈ ਵੀ, ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਰਹੇ CM, ਜਦੋਂ ਪਰਿਵਾਰ ਰਿਹਾ, ਡਿਪਟੀ CM ਰਹੇ, ਮੈਨੂੰ ਲੱਗਦਾ ਬਠਿੰਡੇ ਦਾ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ।
ਹੂੰ ਹੂੰ ਹਾਂ।
ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਦੇ ਰਹੇ, ਉਸ ਤੋਂ ਬਾਅਦ ਪਟਿਆਲੇ ਦੀ ਕਾਫੀ ਇੰਪਰੂਵਮੈਂਟ ਰਹੀ ਹੈ।
ਹੂੰ ਹਾਂ।
ਜਿਹੜੀ ਇੰਪਰੂਵਮੈਂਟ ਸੰਗਰੂਰ 'ਚ ਹੋਣੀ ਚਾਹੀਦੀ ਸੀ, ਮੈਨੂੰ ਤਾਂ ਈਵਨ ਅ ਸਿੰਗਲ ਪਰਸੈਂਟ ਉਹ ਇੰਪਰੂਵਮੈਂਟ ਨਹੀਂ ਲੱਗਦੀ ਜਿਹੜੀ ਇੱਕ CM city ਦੀ ਇੰਪਰੂਵਮੈਂਟ ਹੋਣੀ ਚਾਹੀਦੀ ਸੀ।
ਹੂੰ
ਇਹ ਸਾਡਾ ਅੰਦਰੋਂ ਦਿਲ ਦੁਖਦਾ ਜੀ, ਇਹ ਗੱਲ ਕਰਨ ਨੂੰ ਸਾਡਾ ਦਿਲ ਦੁਖਦਾ ਕਿ ਅਸੀਂ ਦਿਲ ਖੋਲ ਕੇ ਵੋਟਾਂ ਪਾਈਆਂ ਨੇ, ਅਸੀਂ ਦਿਲ ਖੋਲ ਕੇ ਪਿਆਰ ਦਿੱਤਾ ਹੈ, ਪਰ ਜਿਹੜਾ ਅਸੀਂ ਡਿਜ਼ਰਵ ਕਰਦੇ ਸੀ ਸਾਨੂੰ ਨਾ ਤਾਂ ਉਹ ਪਿਆਰ ਮਿਲਿਆ ਤੇ ਨਾ ਹੀ ਸਾਨੂੰ ਉਹ ਸਤਿਕਾਰ ਮਿਲਿਆ।
ਹਾਂ। ਹੂੰ ਜੀ, ਚਲੋ ਧਰਨੇ ਤਾਂ ਲੱਗਣ ਲੱਗੇ ਤੁਹਾਡੇ ਇੱਥੇ।
ਧਰਨੇ ਤਾਂ ਫਿਰ ਲੱਗਦੇ ਹੀ ਨੇ ਜੀ, ਧਰਨੇ ਤਾਂ ਲੱਗਣਗੇ ਜੀ ਜਦੋਂ ਕੰਮ ਨਹੀਂ ਹੋਊਗਾ, ਉਹ ਤਾਂ ਇੱਕ ਪਾਰਟ ਐਂਡ ਪਾਰਸਲ ਹੈਗਾ ਹੀ ਹੈ ਧਰਨਿਆਂ ਦਾ।
ਹੂੰ ਹੂੰ
ਬਟ ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਜੀ ਕਿ ਅਗਰ ਸੰਗਰੂਰ ਵਾਲਿਆਂ ਨੇ ਦਿਲ ਖੋਲ ਕੇ ਪਿਆਰ ਦਿੱਤਾ ਹੈ, ਤੁਸੀਂ ਥੋੜ੍ਹੀ ਬਹੁਤੀ ਤਾਂ ਸੰਗਰੂਰ ਵਾਲਿਆਂ ਦੀ ਇੱਜ਼ਤ ਰੱਖੋ।
ਹੂੰ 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 ਹੂੰ
ਤੁਹਾਨੂੰ ਪਿੱਛੇ ਜੇ ਪਤਾ ਹੀ ਹੋਣਾ, ਬਰਨਾਲਾ ਕਾਰਪੋਰੇਸ਼ਨ ਬਣਾਤਾ, ਸਾਡਾ ਤਾਂ ਕਮੇਟੀ ਦਾ ਨਹੀਂ ਬੁਰਾ ਹਾਲ ਹੈ ਸਰ, ਕੋਈ ਇੱਧਰ ਨੂੰ ਹੈ, ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ ਸ਼ਹਿਰ ਦੇ ਵਿੱਚ।
ਨਾ। ਹੂੰ
ਇਹ ਜਰਨਲੀ ਗੱਲ ਕਰ ਰਹੇ ਹਾਂ ਜੀ, ਮੈਨੂੰ ਪਤਾ ਮੇਰਾ ਮੁੱਦਾ ਵਕੀਲਾਂ ਤੇ ਮੈਡਮ ਭਰਾਜ ਵਾਲਾ ਹੈ, ਇਹ ਮੈਡਮ ਭਰਾਜ ਵਾਲਾ ਹੈ, ਬਟ ਆਮ ਲੋਕ ਸਾਡੇ ਕੋਲ ਆਉਂਦੇ ਆ, ਉਹ ਆਪਣੀਆਂ ਜਿਵੇਂ ਦਿਲ ਖੋਲ ਕੇ ਗੱਲ ਕਰਦੇ ਸੀਗੇ, ਸਪੈਸ਼ਲੀ NRI ਵੀਰ ਬਹੁਤ ਫੋਨ ਕਰਦੇ ਸੀਗੇ ਬਾਹਰੋਂ।
ਨਹੀਂ, ਇਹ ਵੀ ਹੋਣਾ ਚਾਹੀਦਾ ਹੈਗਾ, ਠੀਕ ਹੈ। ਹੂੰ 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 ਹੂੰ
ਹੁਣ ਉਹ ਗਲਤੀਆਂ ਮੰਨਦੇ ਆ ਕਿ ਸਾਡੇ ਤੋਂ ਗਲਤੀ ਬਹੁਤ ਵੱਡੀ ਹੋਈ, ਅਸੀਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ।
ਹੂੰ
ਸੰਗਰੂਰ ਮੇਨ ਹੱਬ ਸੀਗਾ ਸੰਗਰੂਰ,
ਹੂੰ ਪਰ ਕੀਤਾ ਤਾਂ ਤੁਹਾਡੇ ਇੱਥੇ ਕੋਈ ਢੀਂਡਸਾ ਨੇ ਵੀ ਨਹੀਂ ਕੁਛ ਕੀਤਾ, ਨਾ ਵਿਜੇਂਦਰ ਸਿੰਗਲੇ ਨੇ ਕੁਛ ਕੀਤਾ।
ਵਿਜੇਂਦਰ ਸਿੰਗਲੇ ਨੇ
ਉਹੀ ਟੋਏ ਨੇ ਜਿਹੜੇ ਉਦੋਂ ਸੀ, ਉਹੀ ਹੁਣ ਨੇ ਟੋਏ।
ਉਦੋਂ ਫਿਰ CM city ਨਹੀਂ ਸੀਗੀ ਸਰ, ਮੇਨ ਇਸ਼ੂ ਤਾਂ ਮੈਂ ਨਹੀਂ ਸਰ, ਮੈਂ ਇੱਕ ਬੇਨਤੀ ਹੈ, ਫਾਈਨਾਂਸ ਮਿਨਿਸਟਰ ਕਿੱਥੋਂ ਦਾ ਜੀ ਦੱਸੋ?
ਹੂੰ ਪਰ ਚੱਲਦੀ ਤਾਂ ਢੀਂਡਸਿਆਂ ਦੀ ਵੀ CM ਨਾਲ ਤਾਂ ਘੱਟ ਨਹੀਂ ਸੀ। ਹਾਂ। ਹੂੰ ਸੰਗਰੂਰ ਦਾ ਪਹਿਲਾਂ ਵੀ ਇੱਥੋਂ ਦੀ ਸੀ ਪਰਮਿੰਦਰ ਢੀਂਡਸਾ।
ਹਾਂ, ਪਰ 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 ਚੀਫ ਮਿਨਿਸਟਰ ਸੰਗਰੂਰ ਦਾ ਨਹੀਂ ਸੀਗਾ।
ਹਾਂ। ਹੂੰ ਹੂੰ ਉਹ ਵੀ ਸੰਗਰੂਰ। ਹਾਂ ਹਾਂ।
ਚੀਫ ਮਿਨਿਸਟਰ ਤੇ ਫਾਈਨਾਂਸ ਮਿਨਿਸਟਰ ਜਿਹੜੇ ਸ਼ਹਿਰ ਦੇ ਹੋਣ, ਕੁਛ ਨਾ ਕੁਛ ਤਾਂ ਉੱਥੇ ਹੋਣਾ ਚਾਹੀਦਾ।
ਹੂੰ ਹੂੰ
ਇਹ ਮਤਲਬ ਪਬਲਿਕਲੀ ਡਿਮਾਂਡ ਹੈ ਇਹ, ਇਹਦੇ 'ਚ ਕੋਈ ਪੋਲਿਟਿਕਸ ਵਾਲਾ ਤਾਂ ਕੁਛ ਹੋਰ ਵਿਰੋਧ ਨਹੀਂ ਹੈਗਾ, ਇਹ ਜਨਰਲ ਵਿਊ ਹੈ ਜੀ, ਜਨਰਲ ਵਿਊ ਹੈ ਜੀ ਇਹ ਕਿ ਜੇ CM city ਹੈਗਾ ਇਹ ਤੇ CM city ਬਣਾਓ ਸਾਰੇ ਨੂੰ।
ਹੂੰ ਹਾਂ। ਹੂੰ ਹੂੰ
CM city ਹੁੰਦੇ ਹੋਏ ਅਸੀਂ ਤਾਂ ਮੈਡਮ ਭਰਾਜ ਸਾਡਾ ਧੰਨਵਾਦ ਕਰਦੀ, ਅਸੀਂ ਉਹਨਾਂ ਦੇ ਕੰਮ ਕਰ ਰਹੇ ਹਾਂ, ਸ਼ਹਿਰ 'ਚੋਂ ਕੂੜਾ ਚੁਕਾ ਰਹੇ ਹਾਂ ਅਸੀਂ, ਕੇਸ ਫਾਈਲ ਕਰ ਕਰਦੇ ਕੋਰਟ ਦੇ ਵਿੱਚ, ਕੇਸ ਫਾਈਲ ਕਰ, ਡਾਇਰੈਕਸ਼ਨ ਆਨਰੇਬਲ ਕੋਰਟ ਤੋਂ ਡਾਇਰੈਕਸ਼ਨਾਂ ਕਰਾ ਕਰਾ ਕਿ ਭਾਈ ਅਫਸਰ ਤੂੰ ਹੈ ਤੂੰ ਕੰਮ ਕਰ, ਅਫਸਰ ਤੂੰ ਹੈ ਤੂੰ ਕੰਮ ਕਰ, ਤੂੰ ਇੱਥੇ ਕੰਮ ਕਰ, ਤੂੰ ਇੱਥੇ ਕੰਮ ਕਰ, ਕਿ ਉਹਨਾਂ ਦੇ ਕੰਮ ਅਸੀਂ ਕਰ ਰਹੇ ਹਾਂ।
ਹੂੰ ਹਾਂ। ਹੂੰ ਹੂੰ ਹੂੰ
ਤੁਸੀਂ ਥੋੜ੍ਹਾ ਜਿਹਾ ਹੁਣ ਜੇ ਤੁਸੀਂ 15 ਦਿਨ ਪਹਿਲਾਂ ਸੰਗਰੂਰ ਵਿਜ਼ਿਟ ਕੀਤਾ ਹੁੰਦਾ, ਸਟੇਡੀਅਮ ਕੋਲ ਤੁਹਾਨੂੰ ਗੰਦ ਦੇ ਢੇਰ ਮਿਲਦੇ, ਸ਼ਹਿਰ ਦੇ ਆਸੇ-ਪਾਸੇ ਹਸਪੀਟਲ ਕੋਲ ਗੰਦ ਦੇ ਢੇਰ ਮਿਲਦੇ।
ਜੀ, ਹਾਂ,
ਠੀਕ ਹੈ ਸਰ। ਉਹ ਕਦੇ-ਕਦੇ ਸਾਨੂੰ ਐਂ ਲੱਗਦਾ ਕਿ ਇਹ ਜ਼ਿਆਦਾ ਰਾਜਨੀਤਿਕ ਭੇਟ ਚੜ੍ਹ ਗਿਆ ਸੰਗਰੂਰ, ਕਿ ਚੜ੍ਹਨਾ ਨਹੀਂ ਚਾਹੀਦਾ ਸੀਗਾ। ਇਹ CM city, ਇਹਨੂੰ CM city ਦਾ ਹੀ ਦਰਜਾ ਮਿਲਣਾ ਚਾਹੀਦਾ ਸੀ।
ਚਲੋ ਕੀ ਪਤਾ ਹੁਣ ਮੈਡਮ ਤੁਹਾਡੇ ਨਾਲ ਗੱਲਬਾਤ ਕਰ ਲੈਣ, ਮੈਟਰ ਤੁਹਾਡਾ ਸੋਲਵ ਹੋ ਜੇ।
ਹਾਂ ਠੀਕ ਹੈ ਜੀ, ਅਸੀਂ ਵੀ ਕੋਈ ਇੱਦਾਂ ਦਾ ਹੈ ਨਹੀਂ ਕਿ ਮੈਡਮ ਨਾਲ ਗੱਲ ਨਹੀਂ ਕਰਨੀ, ਬਟ ਗੱਲ ਹੁਣ ਉਹ ਜਨਰਲ ਹਾਊਸ 'ਚ ਹੀ ਹੋਊਗੀ, ਸਾਡੇ ਨਾਲ ਨਹੀਂ ਹੋਊਗੀ। ਗੱਲ ਹੋਊਗੀ ਉਹ ਬਾਰ 'ਚ ਹੋਊਗੀ, ਗੱਲ ਹੋਊਗੀ ਜਿੰਨੇ ਬਾਰ ਦੇ ਸਾਡੇ ਜਿੰਨੇ ਡਿਸਟ੍ਰਿਕਟ ਕੋਰਟ ਸੰਗਰੂਰ ਦੇ ਐਡਵੋਕੇਟਸ ਨੇ, ਗੱਲ ਸਾਰਿਆਂ ਨਾਲ ਹੋਊਗੀ।
ਹੂੰ
ਗੱਲ ਇਕੱਲੇ ਪ੍ਰਧਾਨ ਜੀ ਨਾਲ, ਇਕੱਲੇ ਸੈਕਟਰੀ ਨਾਲ ਨਹੀਂ ਹੋਊਗੀ।
ਹੂੰ ਹੂੰ
ਗੱਲ ਬਾਰ ਦੀ ਮੀਟਿੰਗ ਦੇ ਵਿੱਚ, ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਗੱਲ ਹੋਊਗੀ। ਜਿਵੇਂ ਬਾਰ ਨੇ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਇੱਕ ਰੈਜ਼ੋਲੂਸ਼ਨ ਪਾ ਕੇ ਮੈਡਮ ਨੂੰ ਡੀ ਬਾਰ ਕੀਤਾ, ਤੇ ਉਹ ਗੱਲਬਾਤ ਸਾਰੀ ਜਨਰਲ ਹਾਊਸ 'ਚ ਹੋਊਗੀ, ਇਕੱਲੇ ਨਾ ਕਿਸੇ ਨਾਲ ਗੱਲ
ਹੂੰ ਸੰਗਰੂਰ 'ਚ ਨਸ਼ਾ ਹੈ?
ਹੈ।
ਕਰਪਸ਼ਨ
ਹੈ।
ਕਚਹਿਰੀ ਦੇ ਵਿੱਚ ਚੱਲਦੀ ਹੈ ਕਰਪਸ਼ਨ?
ਇਹ ਇੱਥੋਂ ਦੀ ਕਚਹਿਰੀ ਦੀ ਤਾਂ ਨਹੀਂ ਗੱਲ ਕਰਦਾ, ਪਰਲੇ ਪਾਸੇ ਸੁਣਨ ਚ ਆਇਆ ਚੱਲਦੀ ਹੈ।
ਹੂੰ ਹੂੰ ਤੇ ਇਹ ਤਾਂ ਸਰਕਾਰ ਕਹਿੰਦੀ ਹੈ ਵੀ ਨਾ ਨਸ਼ਾ ਮੁਕਤ ਵੀ ਕਰਤਾ, ਕਰਪਸ਼ਨ ਫ੍ਰੀ ਵੀ ਕਰਤਾ, ਸਾਰਾ ਕੁਛ।
ਇਹਦਾ ਲਾਈਵ ਐਗਜ਼ਾਮਪਲ ਤੁਹਾਨੂੰ ਵੀ ਪਤਾ ਹੈ, ਪਿੱਛੇ ਜੇ ਕਰਪਸ਼ਨ ਦੀ ਗੱਲ ਹੋਈ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਕਿੱਡੇ ਵੱਡੇ ਪੱਧਰ ਤੇ ਟਰੱਕ ਯੂਨੀਅਨ ਵਾਲਾ ਵੀ ਮਾਮਲਾ ਹੋ ਗਿਆ।
CM city 'ਚ ਤਾਂ ਹੋਣਾ ਚਾਹੀਦਾ ਸੀ। ਹੂੰ ਹੂੰ ਟਰੱਕ ਯੂਨੀਅਨ ਵਾਲਾ ਮਾਮਲਾ, ਹੂੰ
ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜੇ ਤੁਸੀਂ ਕਹਿੰਦੇ ਹੋ ਕਿ ਮਤਲਬ ਪੰਜਾਬ ਸਰਕਾਰ ਕਹਿੰਦੀ ਹੈ CM city ਦੀ ਗੱਲ ਕਰਦੇ ਹਾਂ, ਹੈਗਾ ਟਰੱਕ ਯੂਨੀਅਨ ਦਾ ਵੀ ਮਸਲਾ ਹੈਗਾ, ਹੋਰ ਵੀ ਕਾਫੀ ਮਸਲੇ ਹੈਗੇ ਜਿਹੜੇ ਚੱਲੀ ਜਾਂਦੇ ਆ।
ਹਾਂ, ਨਹੀਂ ਚਲੋ ਅਸੀਂ ਤਾਂ CM city. ਹੂੰ ਹੂੰ ਜੀ, ਚਲੋ ਉਮੀਦ ਕਰਦੇ ਹਾਂ ਵੀ ਮੈਡਮ ਭਰਾਜ ਜਲਦੀ ਇਹ ਤੇ ਆਪਦਾ ਕੋਈ ਨਾ ਕੋਈ ਪੱਖ ਦੇਣਗੇ, ਅਸੀਂ ਵੀ ਉਹਨਾਂ ਨਾਲ ਸੰਪਰਕ ਕਰਾਂਗੇ
ਹਾਂ ਹਾਂ, ਬਿਲਕੁਲ ਬਿਲਕੁਲ।
ਜੀ। ਤੁਸੀਂ ਕੁਝ ਹੋਰ ਕਹਿਣਾ ਚਾਹੋਗੇ?
ਮੈਂ ਇੱਕ ਗੱਲ ਹੋਰ ਬੇਨਤੀ ਕਰਦਾ
ਜੀ
ਕਿ ਇੱਕ ਗੱਲ ਸਿੰਪਲ ਜਿਹੀ ਇਹ ਗੱਲ ਹੈ ਕਿ ਮੈਂ ਸਰਦਾਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਬੇਨਤੀ ਕਰਦਾ, ਅਗਰ ਜੇ ਪਰਮਾਤਮਾ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ ਤੇ ਉਹ ਨਿਗਾਹ ਮਾਰਨ, ਇੱਕ ਅੱਧਾ ਕੌਂ ਤਾਂ ਟੰਗਣਾ ਪੈਣਾ ਦੁਬਾਰਾ, ਇੱਕ ਅੱਧਾ ਕੌਂ ਤਾਂ ਟੰਗਣਾ ਪੈਣਾ ਦੁਬਾਰਾ, ਜੇ ਹਾਂ ਜੇ ਸਿਸਟਮ ਸੈੱਟ ਕਰਨਾ ਹੈ, ਅਦਰਵਾਈਜ਼ ਬਹੁਤ ਔਖਾ ਹੋ ਜੂ ਕੰਮ।
ਜੀ ਜੀ, ਹੂੰ ਫਿਰ ਤੁਸੀਂ ਆਪਦੇ ਵਾਲੀ ਟੰਗਾਉਂਗੇ। ਹੂੰ ਹੂੰ
ਸਮਝਣ ਵਾਲੇ ਸਮਝ ਜਾਂਦੇ ਨੇ,
ਨਹੀਂ ਤੁਹਾਡਾ ਇਹ ਇਸ਼ਾਰਾ ਬੀਬੀ ਜੀ ਕਣੀ ਤਾਂ ਨਹੀਂ, ਭਰਾਜ ਕਣੀ?
ਇਹ ਤਾਂ ਫਿਰ ਹੁਣ ਸਮਝ ਸਕਦੇ ਹੋ ਤੁਸੀਂ।
ਹੂੰ
ਹਾਂਜੀ, ਕਿ
ਤਾਂ ਤੁਹਾਨੂੰ ਇਹ ਲੱਗਦਾ ਹੈਗਾ ਵੀ ਉਹਨਾਂ ਦਾ ਇਹ ਸਾਰਾ ਕੁਝ ਕਰਕੇ ਫਿਰ ਸਾਰਾ ਕੁਝ ਸੋਲਵ ਆਊਟ ਹੋ ਜਾਊਗਾ, ਇਹਦੀ ਕੀ ਗਾਰੰਟੀ ਆ ਤੁਹਾਡੇ ਕੋਲ?
ਸੋਲਵ ਆਊਟ ਤਾਂ ਪਹਿਲਾਂ ਵੀ ਨਹੀਂ ਹੋਇਆ, ਪਰ ਡਰ ਤਾਂ ਰਹੂਗਾ ਮਨ 'ਚ,
ਹੂੰ
ਡਰ ਤਾਂ ਰਹੂਗਾ ਮਨ 'ਚ ਇਨਫੈਕਟ ਕਿ ਕੁਛ ਤਾਂ ਇੰਪਰੂਵਮੈਂਟ ਹੋਊਗੀ।
ਪਰ ਕੀ ਜੇ ਪਿੱਛੇ ਕੋਈ ਹੋਰ ਮਾਸਟਰਮਾਈਂਡ ਹੀ ਨਿਕਲਿਆ ਸਾਰੀ ਗੇਮ ਦਾ, ਕੋਈ ਹੋਰ ਬੰਦੇ ਹੀ ਸੱਜੇ ਖੱਬੇ ਵਾਲੇ ਸਾਰਾ ਕੁਝ ਕਰ ਰਹੇ ਹੁਣ, ਬੀਬੀ ਦੇ ਹੱਥ 'ਚ ਹੀ ਨਾ ਹੋਵੇ ਕੁਝ?
ਸਾਡਾ ਸੱਜੇ ਖੱਬੇ ਨਹੀਂ, ਸੱਜੇ ਖੱਬੇ ਵਾਲੇ ਤਾਂ ਫਿਰ ਉਹਨਾਂ ਨੂੰ ਜੇ ਬੀਬੀ ਦੇ ਹੱਥ 'ਚ ਹੈ ਨਹੀਂ ਕੁਛ, ਫਿਰ ਉਹ ਆਪਣਾ ਔਰਾ ਸਹੀ ਰੱਖਣ, ਆਪਣਾ ਲਹਿਜ਼ਾ ਸਹੀ ਰੱਖਣ,
ਹੂੰ ਹੂੰ ਹੂੰ
ਤੇ ਟਾਈਮ ਟਪਾਉਣ ਤੇ ਸਾਡੇ ਪ੍ਰਧਾਨ ਜੀ ਨਾਲ ਬੜੇ ਰਿਸਪੈਕਟਫੁਲੀ ਗੱਲ ਕਰਨ ਅਸੀਂ ਤਾਂ ਇਹ ਗੱਲ ਕਰਦੇ ਹਾਂ।
ਜੀ। ਚਲੋ ਧੰਨਵਾਦ ਜੀ ਸਿਮਰ ਜੀ, ਤੁਸੀਂ ਸਮਾਂ ਦਿੱਤਾ। ਸੋ ਇਹ ਐਡਵੋਕੇਟ ਸਿਮਰ ਸੀ, ਸਾਡੀ ਇਹ ਛੋਟੀ ਜਿਹੀ ਮੁਲਾਕਾਤ ਸੀ ਬੀਬੀ ਭਰਾਜ ਨੂੰ ਲੈ ਕੇ, ਤੇ ਖਾਸ ਕਰਕੇ ਅਸੀਂ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਮੁੱਖ ਮੰਤਰੀ ਦਾ ਸ਼ਹਿਰ ਆ ਸੰਗਰੂਰ, ਉੱਥੇ ਚੱਲ ਕੀ ਰਿਹਾ ਹੈਗਾ। ਦੇਖੋ ਸਫਾਈ ਕਹਿੰਦੇ ਵਕੀਲ ਕਹਿੰਦੇ ਅਸੀਂ ਕਰਾ ਰਹੇ ਹਾਂ, ਰੌਲੇ ਅਸੀਂ ਨਿਬੇੜ ਰਹੇ ਹਾਂ, ਤੇ ਜਿਹੜੇ ਬੀਬੀ ਭਰਾਜ ਨੇ ਜਾਂ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਇੱਥੇ ਵੱਡੇ ਲੀਡਰ ਨੇ, ਉਹ ਕੁੰਭਕਰਨੀ ਨੀਂਦ ਸੁੱਤੇ ਹੋਏ ਆ। ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।